ਮੈਨੂੰ ਆਏ ਸੀ ਜੇ ਇਹ ਗੁਰਦੁਆਰੇ ਵਗ ਜਾਂਦੇ, ਮੈਂ ਇਹਨਾਂ ਦੇ ਆਉਂਦੇ ਨੂੰ ਨਾ ਦਵਾ ਦਵ ਗੈਸ ਤੇ ਸਬਜ਼ੀ ਰੋਟੀ ਬਣਾ ਲੈਂਦੀ ਆਵਦੇ ਵੀਰੇ ਵਾਸਤੇ। ਮੇਰਾ ਭਰਾ ਆਊਗਾ, ਚੱਲ ਰੋਟੀ ਪਾਣੀ ਵਧੀਆ ਖਾ ਲੂਗਾ ਹਨਾ। ਤੇ ਨਾਲੇ ਮੈਨੂੰ ਆਏ ਨਾ ਬਾਹਲੀ ਜ਼ਿਆਦਾ ਫਿਕਰ ਜਿਹੀ ਹੋਈ ਪਈ ਹੈ ਭਾਬੀ ਨੂੰ, ਉਹਦੇ ਅਧਰੰਗ ਦਾ ਅਟੈਕ ਜਿਹਾ ਆ ਗਿਆ ਸੀ ਵੀ ਪਤਾ ਨਹੀਂ ਉਹ ਕਿਵੇਂ ਆ। ਮੈਂ ਉਹਨਾਂ ਨੂੰ ਮਿਲੂੰਗੀ ਤੇ ਇਹਨਾਂ ਨਾਲ ਮੇਰੀ ਵੀ ਰੂਹ ਖੁਸ਼ ਹੋ ਜੂ, ਚੱਲ ਉਹਨਾਂ ਦੀ ਵੀ ਖੁਸ਼ ਹੋ ਜੂਗੀ। ਤੇ ਪਰ ਹੁਣ ਤਾਂ ਮੈਨੂੰ ਚੁੱਲ੍ਹੇ ਤੇ ਹੀ ਰੋਟੀ ਟੁੱਕ ਕਰਨਾ ਪੈਣਾ। ਪਰ ਵੀਰਾ ਵੀ ਕੀ ਸੋਚੂਗਾ ਵੀ ਇਹ ਚੁੱਲ੍ਹੇ ਤੇ ਰੋਟੀ ਟੁੱਕ ਕਾਹਤੋਂ ਕਰੀ ਜਾਂਦੀ ਆ। ਜਾਂ ਤਾਂ ਫਿਰ ਮੈਂ ਐਂ ਕਰਦੀ ਆ, ਵੀਰੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਨਾ ਸਾਰਾ ਕੁਛ ਚੁੱਲ੍ਹੇ ਤੇ ਬਣਾ ਕੇ ਰੱਖ ਦਿੰਦੀ ਆ, ਦੂਜੇ ਡੱਬੇ 'ਚ ਰੱਖ ਦੂੰ ਰੋਟੀਆਂ ਜਿਹਦੇ 'ਚ ਵਧੀਆ ਸੌਫਟ ਰਹਿਣਗੀਆਂ, ਤਾਂ ਵੀਰੇ ਨੂੰ ਐਂ ਲੱਗੂ ਤਾਜ਼ੀਆਂ ਤਾਜ਼ੀਆਂ ਪਕਾਈਆਂ ਨੇਗੀਆਂ, ਕਿਉਂਕਿ ਐਂ ਨਾ ਫਿਰ ਸੌ ਸਵਾਲ ਕਰੂਗਾ। ਤੇ ਜੇ ਵੀਰੇ ਨੂੰ ਪਤਾ ਲੱਗ ਗਿਆ ਵੀ ਇਹ ਵੀ ਮੈਨੂੰ ਤੰਗ ਕਰਦੇ ਆ, ਸੱਚੀ ਉਹਨੇ ਬਾਹਲਾ ਦੁਖੀ ਹੋ ਜਾਣਾ ਵੀ ਪਹਿਲਾਂ ਤਾਂ ਇਹਦੀ ਭਰਜਾਈ ਇਹਨੂੰ ਤੰਗ ਕਰਦੀ ਸੀ, ਹੁਣ ਇਹਦੇ ਸਹੁਰੇ ਵੀ ਕਰੀ ਜਾਂਦੇ ਆ। ਮੇਰੇ ਤਾਂ ਨਾ ਕਿਸਮਤ ਵਿੱਚ ਸੁੱਖ ਹੀ ਹੈ ਨੀਗਾ, ਪਤਾ ਨਹੀਂ ਕਿਹੋ ਜਿਹੀ ਜ਼ਿੰਦਗੀ ਆ, ਨਾ ਪੇਕੇ ਸੁੱਖ ਦੇਖਿਆ ਨਾ ਸਹੁਰੇ ਸੁੱਖ ਮਿਲਿਆ ਮੈਨੂੰ। ਰੱਬਾ, ਮੇਰੇ ਲੇਖ ਲਿਖਣ ਲੱਗਿਆ ਤੂੰ ਕਿੰਨਾ ਕੁ ਜ਼ਿਆਦਾ ਸੌਂ ਗਿਆ ਸੀ ਜਾਂ ਕਿੰਨਾ ਕੁ ਜ਼ਿਆਦਾ ਬਿਜੀ ਸੀ, ਜਿਹੜਾ ਮਾੜਾ ਜਿਹਾ ਮੇਰੇ ਸੁੱਖ ਲਿਖੇ ਹੀ ਨਹੀਂ ਹੈਗੇ ਕਿਸਮਤ ਦੇ ਵਿੱਚ। ਚੱਲ ਮੀਤ, ਇੱਥੇ ਖੜੀ ਗੱਲਾਂ ਕਰੀ ਜਾਂਦੀ ਹਾਂ, ਜਾ ਕੇ ਕੰਮ ਕਰਾਂ, ਟਾਈਮ ਵੇਸਟ ਹੋਈ ਜਾਂਦਾ।
ਮੱਥੇ।
ਉਹ ਭਾਬੀ ਤੂੰ ਚੰਗੀ ਕੀਤੀ ਕੱਲ, ਮੈਂ ਤੈਨੂੰ ਕਿਹਾ ਸੀ ਮੈਨੂੰ 2 ਘੰਟੇ ਕੰਮ ਆ, ਤੂੰ ਉਹਨੂੰ ਮੀਤ ਨੂੰ ਘਰੇ ਛੱਡ ਕੇ ਇੱਥੇ ਆ ਗਈ, ਦੱਸ ਆਪਦੇ ਘਰੇ ਵਗ ਗਈ।
ਬੇ ਮੈਂ ਤੁਹਾਡੇ ਘਰੇ ਕੀ ਆਵਾਂ, ਤਾਈ ਆ ਗਈ, ਤਾਈ ਦੇ ਹੁੰਦੇ ਤਾਂ ਪਰਿੰਦਾ ਨਹੀਂ ਪਰ ਮਾਰ ਸਕਦਾ।
ਹੁਣ ਤਾਈ ਨੇ ਤੈਨੂੰ ਕੀ ਕਹਿਤਾ? ਮਾਂ ਨੇ ਚੱਲ ਬੋਲ ਪੀਊ ਮਾੜਾ ਮੋਟਾ, ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ ਕਿ ਬਾਬਾ ਜੁੱਧ ਲੱਗ ਗਿਆ ਸੀਗਾ।
ਮਾੜਾ ਮੋਟਾ ਮਾੜਾ ਮੋਟਾ ਬੋਲਣ ਵਾਲੀ ਬੁੜੀ ਹੈਗੀ ਹੈਗੀ ਉਹ, ਤੈਨੂੰ ਪਤਾ ਤਾਂ ਹੈਗਾਗਾ, ਉਹ ਤਾਂ ਚਾਰੇ ਚੱਕ ਕੇ ਪੈ ਜਾਂਦੀ ਹੈਗੀ।
ਓਹੋ, ਉਹ ਹੁਣ ਆਈ ਹੋਈ ਐ, ਉਹਨੂੰ ਐ ਆ ਵੀ ਸਾਰਾ ਕੁਝ ਮੈਥੋਂ ਪੁੱਛ ਕੇ ਨਹੀਂ ਹੋਇਆ ਹੈਗਾ, ਤਾਂ ਕਰਕੇ ਮਾੜਾ ਜਿਹਾ ਸੁਭਾਅ ਉਹਦਾ ਤੈਨੂੰ ਪਤਾ ਹੀ ਐ, ਤਾਂ ਕਰਕੇ ਤੈਨੂੰ ਕੁਝ ਬੋਲ ਗਈ ਹੋਊਗੀ। ਬਾਕੀ ਉਹ ਮੀਤ ਨਾਲ ਵੀ ਮਾੜੀ ਮੋਟੀ ਜਿਹੀ ਹੈਗੀ ਸੀ, ਹੁਣ ਤਾਂ ਮੈਨੂੰ ਸਹੀ ਲੱਗਦੀ ਉਹਦੇ ਨਾਲ।
ਵੇ ਰਹਿਣ ਦਿਆ ਕਰ, ਰਹਿਣ ਦਿਆ ਕਰ, ਤੈਨੂੰ ਨਹੀਂ ਪਤਾ ਤੇਰੇ ਮਗਰੋਂ ਕੀ ਕੁਛ ਕਰਦੀ ਆ ਉਹ। ਤੈਨੂੰ ਪਤਾ ਕੱਲ ਮੈਂ ਮੀਤ ਨੂੰ ਲੱਕੜਾਂ ਚੁਗਦੇ ਦੇਖਿਆ ਬਾਹਰ।
ਲੱਕੜਾਂ ਚੁਗਦੇ?
ਤੇ ਹੋਰ, ਉਹ ਮੈਂ ਉਹਨੂੰ ਪੁੱਛਿਆ, ਮੈਨੂੰ ਤਾਂ ਦੱਸਦੀ ਨਹੀਂ ਸੀਗੀ।
ਹੈਂ?
ਮੈਂ ਤਾਂ ਬਰਾਤ ਰਾ ਕੇ ਮਸਾਂ ਪੁੱਛਿਆ ਸੋਹਾਂ ਸੂਹਾਂ ਪਾ ਕੇ, ਕਹਿੰਦੀ ਤਾਈ ਨੇ ਕਹਿੰਦੀ ਮੈਨੂੰ ਸਿਲੰਡਰ ਤੇ ਚਾਹ ਪਾਣੀ ਧਰਨ ਤੋਂ ਤੇ ਹੱਥ ਪੱਲਾ ਲਾਉਣ ਤੋਂ ਮਨਾ ਕਰਤਾ।
ਉਹ ਭਾਬੀ ਹੁਣ ਤੈਨੂੰ ਮੈਂ ਕੀ ਦੱਸਾਂ, ਉਦੋਂ ਨਾ ਪਹਿਲਾਂ ਕਹਿੰਦੀ ਜਾਂ ਤਾਂ ਇਹਨੂੰ ਤੋਰ, ਨਹੀਂ ਫਿਰ ਕਹਿੰਦੀ ਇਹਨੂੰ ਪਸ਼ੂਆਂ ਵਾਲੇ 'ਚ ਉੱਥੇ ਮੰਜਾ ਡਾ ਦੇ। ਚੱਲ ਮੈਂ ਹੁਣ ਮੈਂ ਤਾਂ ਭਈ ਉਹਦਾ ਜੀਵਨ ਸਾਥੀਆਂ ਵਿਆਹ ਕੇ ਲਿਆ, ਮੈਂ ਵੀ ਉੱਥੇ ਮੰਜਾ ਡਾ ਲਿਆ, ਪਰ ਮੈਨੂੰ ਆਹ ਨਹੀਂ ਪਤਾ ਸੀਗਾ ਵੀ ਉਹਨੇ ਚੌਂਕੇ ਚੁੱਲ੍ਹੇ ਤੇ ਵੀ ਚੜਨ ਤੋਂ ਮਨਾ ਕੀਤਾ। ਮੈਨੂੰ ਚਾਹ ਵੀ ਬਣਾ ਕੇ ਦਿੱਤੀ ਸੀਗੀ, ਤਾਂ ਵੀ ਨਹੀਂ ਪਤਾ ਲੱਗਿਆ ਹੈਗਾ।
ਤੂੰ ਸੁੱਤਾ ਪਿਆ ਸੀਗਾ, ਘਰੇ ਹੀ ਸੀਗਾ ਤੂੰ, ਮੈਂ ਆਉਂਦੀ ਸੀਗੀ, ਮੈਨੂੰ ਤਾਂ ਬਾਹਾਂ ਫੜ ਫੜ ਰੋਕ ਲਿਆ। ਮੈਂ ਤਾਂ ਕਰਦੀ ਸੀ ਗੱਲ ਤੇਰੇ ਨਾਲ ਉਸੇ ਟਾਈਮ ਹੀ, ਨਾਲੇ ਤਾਈ ਨਾਲ ਹਿਸਾਬ ਚ ਕਰਦੀ ਮੈਂ ਤਾਈ ਨੂੰ। ਉਹ ਤਾਂ ਮੈਨੂੰ ਮੀਤ ਨੇ ਕਹਿਤਾ ਵੀ ਨਾ ਵੀ ਦੀਦੀ ਸਾਡੇ ਘਰੇ ਕਲੇਸ਼ ਪੈ ਜਾਊਗਾ।
ਪਰ ਮੈਨੂੰ ਕੋਈ ਹੱਲ ਕਰਨਾ ਪਊਗਾ, ਐਂ ਤਾਂ ਗੱਲ ਗਲਤ ਆ। ਮੇਰੀ ਗੱਲ ਸੁਣ, ਮੈਂ ਤਾਂ ਹੁਣ ਜਿਹੜੀ ਭਾਬੀ ਤੈਨੂੰ ਗੱਲ ਕਹਿੰਦਾ ਸੀਗਾ, ਮੈਂ ਨਾ ਕਿਸੇ ਨੂੰ ਕਹਿਤਾ ਤੇ ਹੁਣ ਮੈਂ ਜਾਣਾ ਸੀ ਰਾਜਸਥਾਨ 'ਚ।
ਅੱਛਾ।
ਉੱਥੋਂ ਗਾਈਆਂ ਜਿਹੀਆਂ ਦੇਖਣ ਜਾਂਦਾ, ਮੈਂ ਤਾਂ 2-3 ਦਿਨ ਆਉਂਦਾ ਨਹੀਂ ਹੈਗਾ, ਠੀਕ ਹੈ। ਤੇ ਉਧਰੋਂ ਉਹਦੇ ਭਰਾ ਦਾ ਫੋਨ ਆਇਆ ਸੀਗਾ, ਉਹ ਆਉਂਦਾ, ਤੇ ਹੁਣ ਤੇਰਾ ਵੀ ਤਾਂ ਉਹ ਭਰਾ ਹੀ ਲੱਗਿਆ, ਤੂੰ ਮਾੜਾ ਜਿਹਾ ਉੱਥੇ ਵਗ ਜੀ, ਚਾਹ ਪਾਣੀ ਦਾ ਨਾਲ ਕਰਾ ਦੀ। ਤੇਰੇ ਕੀ ਹੈ, ਤੇਰੇ ਸ਼ਰਮ ਦੇ ਮਾਰੇ ਜਾਂ ਉਹਦੇ ਭਰਾ ਦੇ ਸ਼ਰਮ ਦੇ ਮਾਰੇ ਰਸੋਈ 'ਚ ਬਣਾਉਣ ਲੱਗਦੇ, ਕੱਲੀ ਉਹ ਔਖੀ ਹੋਈ ਜਾਊਗੀ। ਬਾਕੀ ਐ ਨਹੀਂ ਪਤਾ ਇਹਦੇ ਭਰਾ ਨੂੰ ਕੀ ਬੋਲ ਪਏ ਕੀ ਨਹੀਂ ਬੋਲ ਪਏ, ਤੂੰ ਹੋਏਗੀ ਮਾੜਾ ਜਿਹਾ ਅੱਗੇ ਤੱਗੇ ਹੋ ਕੇ ਟਿਕਾ ਲੇਗੀ ਉਹਨੂੰ।
ਤੁਹਾਡੇ ਘਰੇ ਨਾ ਆਵੇ ਭਰਾਵਾ, ਨਾ ਨਾ ਨਾ, ਮੈਂ ਤਾਂ ਪੈਰ ਵੀ ਨਹੀਂ ਧਰਦੀ, ਮੈਂ ਤਾਂ ਤੁਹਾਡੇ ਘਰ ਵੀ ਨਹੀਂ ਪੈਰ ਕਰਕੇ ਨੀ ਲੰਘਦੀ ਗੀ।
ਉਹ ਚੱਲ ਕੋਈ ਨਾ, ਵੱਡਿਆਂ ਦੇ ਇੰਨਾ ਗੁੱਸਾ ਨਹੀਂ ਕਰਦੇ ਹੁੰਦੇ ਹੈਗੇ। ਹੁਣ ਕੀ ਕਰੀਏ, ਜਦੋਂ ਕੋਈ ਉਮਰ ਤੋਂ ਵੱਧ ਵੱਡੀ ਉਮਰ ਦਾ ਹੋ ਜਾਂਦਾ ਨਾ, ਉਹ ਜਵਾਕਾਂ ਵਾਲੀ ਮੱਤ ਹੋ ਜਾਂਦੀ ਹੈ ਉਹਦੀ, ਹੌਲੀ ਹੌਲੀ ਕੋਈ ਨਾ ਸਮਝ ਜੂਗੀ। ਭਾਬੀ ਤੂੰ ਕਾਹਨੂੰ ਗੁੱਸਾ ਕਰੀ ਜਾਂਦਾ, ਤੂੰ ਵਗ ਜੀ ਨਾ।
ਬੇ ਗੁੱਸਾ ਕਾਹਨੂੰ ਕਰਦੀ ਆ, ਦੋ ਵਾਰੀ ਮੈਨੂੰ ਵੀ ਬੇਇੱਜ਼ਤ ਕਰਕੇ ਤੋਰਿਆ ਜਮਾ ਉਹਨੇ।
ਉਹ ਹੁਣ ਸਾਨੂੰ ਵੀ ਤਾਂ ਕਿਹੜਾ ਪਿਆਰ ਨਾਲ ਬੋਲਦੀ ਆ, ਸਾਨੂੰ ਹੁਣ ਨਾਲ ਉਹੀ ਗੱਲ ਆ, ਮੈਨੂੰ ਤਾਂ ਚੱਲ ਜਿਹੜਾ ਬੋਲਦੀ ਸੀ ਬੋਲਦੀ ਸੀਗੀ, ਪਰ ਮੈਨੂੰ ਐ ਨਹੀਂ ਪਤਾ ਸੀ ਮੀਤ ਨਾਲ ਵੀ ਇਹੋ ਜਿਹਾ ਸਲੂਕ ਕਰੂਗੀ। ਕੀ ਕਰਾਂ ਹੁਣ ਮੈਂ, ਕੋਈ ਚੱਲ ਲਾਉਣਾ ਕੋਈ ਨਾ ਕੋਈ ਹੱਲ ਤਾਂ ਕਰੂੰਗਾ।
ਦੇਖ ਬੰਟੂ, ਤੁਸੀਂ ਤਾਂ ਭਈ ਹੈਗੇ ਉਹਦੇ ਨੂੰਹ ਪੁੱਤ, ਹੁਣ ਜੇ ਮੇਰੀ ਗੱਲ ਸੁਣ, ਜੇ ਮੇਰੇ ਘਰੇ ਪਤਾ ਲੱਗ ਗਿਆ ਵੀ ਮੇਰੇ ਨਾਲ ਤਾਈ ਨੇ ਇਹੋ ਜਿਹਾ ਸਲੂਕ ਕਰਿਆ, ਭਈ ਮੇਰਾ ਬੰਦਾ ਕਿੱਥੋਂ ਜਰ ਲੂਗਾ? ਫਿਰ ਤੈਨੂੰ ਪਤਾ ਹੀ ਆ, ਤੈਨੂੰ ਪਤਾ ਵੀ ਤੇਰੇ ਬਾਈ ਦਾ ਸੁਭਾਅ ਕਿਹੋ ਜਿਹਾ, ਫਿਰ ਐਵੇਂ ਕਲੇਸ਼ ਪਊਗਾ, ਉਹ ਦਾਰੂ ਪੀ ਕੇ ਤੁਹਾਡੇ ਬਾਹਰ ਚ ਨੱਚੀ ਜਾਊਗਾ। ਮੈਂ ਤਾਂ ਤਾਂ ਭਰਾ ਟਲਦੀ ਹੈਗੀ ਇਸ ਗੱਲ ਤੋਂ।
ਚੱਲ ਕੋਈ ਨਾ ਭਾਬੀ, ਤੂੰ ਦੇਖ ਲਈ, ਜੇ ਉਹਦਾ ਭਰਾ ਆਇਆ ਹਨਾ, ਮੈਂ ਤੁਹਾਡਾ ਭਰਾ ਹੀ ਕਹਿੰਦਾ, ਤੁਹਾਡਾ ਭਰਾ ਆਇਆ ਭਈ ਉਧਰ ਵਗ ਜੀ, ਦੇਖ ਲਈ ਆਪਦਾ, ਜਿਵੇਂ ਤੈਨੂੰ ਲੋਟ ਲੱਗਿਆ ਉਵੇਂ ਕਰ ਲਈ। ਚੱਲ ਮੈਂ ਤਾਂ ਲੇਟ ਹੋਈ ਜਾਂਦਾ, ਚੰਗਾ।
ਲੈ ਕਿਹੜੀ ਕਿਹੜੀ ਗੱਲ ਭਾਬੀ ਨੂੰ ਕਹਿ ਦਿੰਦਾ ਕਿ ਭਾਬੀ ਦੱਸ ਕੀ ਕਰੇ, ਤਾਈ ਇੰਨਾ ਸਲੂਕ ਕਰਦੀ ਆ, ਬੁਰਾ ਭਲਾ ਕਰ ਬੋਲਦੀ ਆ, ਇਹ ਕਹਿੰਦਾ ਸਾਡੇ ਘਰੇ ਵਗ ਜੀ, ਮੈਥੋਂ ਤਾਂ ਕੋਈ ਜਾਈਦਾ ਨੀ, ਪਰ ਆਪਦਾ ਹਯਾ ਲਹਾਇਆ ਜਾਂਦਾਗਾ, ਆਪਦੀ ਆਪ ਨਵੇੜਿਓ।
ਉਹ ਭੈਣੇ ਝਾੜੂ ਲਾਈ ਜਾਂਦੀ।
ਲੈ ਬਾਈ ਆ ਗਿਆ। ਸਤਿ ਸ਼੍ਰੀ ਅਕਾਲ ਬਾਈ।
ਹੋਰ ਤਕੜੀ ਭੈਣੇ?
ਹਾਂ ਹਾਂ ਠੀਕ ਆ, ਵਧੀਆ, ਤੁਸੀਂ ਦੱਸੋ?
ਬਾਈ ਕਿੱਦੇ ਦਾ?
ਬਾਈ ਤਾਂ ਕੰਮ ਗਿਆ ਹੋਇਆਗਾ, ਬਹਿ ਜਾਓ।
ਅੱਛਾ,
ਹੋਰ ਸ਼ੁਕਰ ਆ ਚੱਲ ਤੁਸੀਂ ਆ ਗਏ।
ਇਹ ਤਾਂ ਆਉਣੀ ਸੀ ਭੈਣੇ ਹੁਣ।
ਹੋਰ ਚੱਲ ਲੈ ਜਾਓ ਦੋ ਦਿਨ ਮੀਤ ਨੂੰ, ਉਹ ਜੀ ਜਾਣੀ ਸੀ ਲਾਉਂਦੀ।
ਭੈਣੇ ਲੈ ਕੇ ਤਾਂ ਮੈਂ ਦੇਖ ਜਾਂਦਾ ਨਹੀਂ।
ਕਿਉਂ? ਹੱਕ ਬਣਦਾ ਵੀਰੇ, ਨਾ ਆਏ ਨਾ ਕਰ, ਲੈ ਕੇ ਤਾਂ ਜਾਈ ਦੋ ਦਿਨ।
ਉਹ ਭੈਣੇ ਤੈਨੂੰ ਪਤਾ ਹੈ, ਠੀਕ ਹੈ, ਤੇਰੀ ਭਰਜਾਈ ਦਾ ਤੈਨੂੰ ਤੇਰੇ ਸੁਭਾਅ ਦਾ ਨਹੀਂ ਪਤਾ ਤਾਂ ਉਹ ਤਾਂ ਇਹਨੂੰ ਤੈਨੂੰ ਪਤਾ ਉਦੋਂ ਘਰੇ ਰਹਿੰਦੀ ਹੁੰਦੀ ਸੀ, ਭਾਈ ਭਾਈ ਪੈਂਦੀ ਸੀ, ਠੀਕ ਹੈ, ਇਹਨੂੰ ਪਹਿਲਾਂ ਕੁਛ ਕਹਿੰਦੀ ਹੁੰਦੀ ਸੀ, ਤੈਨੂੰ ਪਤਾ ਐਵੇਂ ਉਹਨੂੰ ਮੈਂ ਜਦੋਂ ਪਹਿਲੀ ਵਾਰ ਹੁਣ ਦੁਬਾਰੇ ਲੈ ਕੇ ਜਾਊਂਗਾ ਫਿਰ ਤੈਨੂੰ ਪਤਾ ਉੱਥੇ ਫੇਰ ਕਲੇਸ਼ ਕਰੂਗੀ। ਐਵੇਂ ਮਾੜੀਆਂ ਮਾੜੀਆਂ ਗੱਲਾਂ ਪਿੱਛੇ ਕਲੇਸ਼ ਨਹੀਂ ਪਾਉਣਾ ਚਾਹੁੰਦਾ ਮੈਂ।
ਉਹ ਤਾਂ ਐ ਸੀਗਾ ਸੁਭਾਅ ਦਾ ਤਾਂ ਮੈਨੂੰ ਪਤਾ ਸੀਗਾ, ਪਰ ਹੱਕ ਬਣਦਾ ਸੀ, ਦੋ ਦਿਨ ਲੈ ਜਾਂਦਾ, ਕੀ ਹੁੰਦਾ ਸੀਗਾ।
ਉਹ ਭੈਣੇ ਜੀ ਤਾਂ ਮੇਰਾ ਵੀ ਬਥੇਰਾ ਕਰਦਾ ਵੀ ਮੇਰੀ ਭੈਣ ਭੱਜ ਕੇ ਜਾਵੇ, ਠੀਕ ਹੈ, ਘਰੇ ਗੱਲ ਕਰ ਜਿਹੜੀ ਘਰੇ ਬੈਠੀ ਹੈ, ਤੈਨੂੰ ਪਤਾ ਹੀ ਆ ਉਹ ਮਾੜੇ ਕਰਮ ਵਾਲੀ, ਉਹ ਤਾਂ ਇਹਨੂੰ ਪਹਿਲਾਂ ਨਹੀਂ ਸੀ ਕੁਛ ਕਰਨ ਦਿੰਦੀ ਸੀ, ਹੁਣ ਤਾਂ ਜਦੋਂ ਇਹ ਬਾਗੀ ਐਵੇਂ ਇਹਦਾ ਮਨ ਖਰਾਬ ਕਰੂਗੀ, ਆਪਦੇ ਘਰੇ ਖੁਸ਼ੀ ਨਾਲ ਵੱਸਦੀ ਹੈ, ਵਧੀਆ।
ਹਾਂ ਐ ਤਾਂ ਹੈਗਾ ਗਾ। ਚੱਲ ਹੋਰ ਫਿਰ ਮੈਂ ਚਾਹ ਲੈ ਕੇ ਆਵਾਂ?
ਉਹ ਭੈਣੇ ਚਾਹ ਤਾਂ ਨਹੀਂ ਮੈਂ ਦੇਖ ਪੀਂਦਾ, ਜੇ ਤੂੰ ਬਾਹਲਾ ਕਰਦੇ ਮੈਨੂੰ ਪਾਣੀ ਦਾ ਗਲਾਸ ਲਿਆ ਦੇ ਤੇ ਮੈਂ ਪਾਣੀ ਦਾ ਗਲਾਸ ਪੀ ਲੈਂਦਾ।
ਚੱਲ ਪਾਣੀ ਦਾ ਗਲਾਸ ਲੈ ਕੇ ਆਉਂਦੀ।
ਹਾਂ।
ਭੈਣੇ, ਮੇਰੀ ਇੱਕ ਗੱਲ ਹੋਰ ਸੁਣ ਕੇ ਜਾ।
ਕੀ?
ਬਹਿ ਜਾ 2 ਮਿੰਟ। ਮੈਂ ਤੈਨੂੰ ਐਂ ਕਹਿੰਦਾ ਸੀ, ਠੀਕ ਹੈ, ਤੂੰ ਉੱਧਰ ਮੇਰੇ ਨਾਲ ਹੀ ਚੱਲੀ।
ਹਾਂ।
ਤੈਨੂੰ ਪਤਾ ਮੈਂ ਪਹਿਲੀ ਵਾਰ ਗਿਆ ਤੇ ਜਿਹੜਾ ਕੋਈ ਮਾੜਾ ਮੋਟਾ ਮੀਤ ਨੂੰ ਕੁਛ ਦੇਣਾ, ਕੱਪੜਾ ਲੀੜਾ, ਠੀਕ ਆ, ਮੈਂ ਮਾੜਾ ਮੋਟਾ ਕੁਛ ਲਿਆਇਆ ਤੇ ਜਿਹੜਾ ਉਹਦੀ ਸੱਸ ਦਾ ਕੁਛ ਬਣਦਾ ਉਹੋ ਜਿਹਾ ਮੈਨੂੰ ਦੱਸ ਦੇ, ਉਹਦੀ ਸੱਸ ਨੂੰ ਦੇ ਆਵਾਂਗੇ। ਜੇ ਪੈਸਾ ਟਕਾ ਦੇਣਾ, ਪੈਸਾ ਟਕਾ ਦੇ ਆਊਂਗਾ ਮੈਂ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਜਿਹੜਾ ਤੂੰ ਮਾੜਾ ਮੋਟਾ ਲੈ ਉਹ ਤਾਂ ਚੱਲ ਦੇ ਦੇ, ਤੇ ਬਾਕੀ ਤੂੰ ਨਾ ਪੈਸੇ ਦੇ ਆ, ਤੇ ਨਾਲੇ ਮੇਰੇ ਤੋਂ ਤਾਂ ਨਹੀਂ ਜਾਇਆ ਜਾਣਾ ਵੀਰਾ ਉਧਰ।
ਕਿਉਂ ਭੈਣੇ, ਤੈਨੂੰ ਕੀ ਹੋ ਗਿਆ?
ਮੈਂ ਤਾਂ ਨਾ ਕੁਛ ਤਾਂ ਦੇਖਣ ਨੇਰੀ ਕੱਪੜੇ ਦਾ ਗੰਦ ਜਿਹਾ ਬਾਹਲਾ ਪੈ ਰਿਹਾਗਾ, ਕੁਛ ਜਵਾਕ ਆਉਣ ਵਾਲੇ ਹੈਗੇ ਹਨਾ, ਤੇ ਰੋਟੀ ਪਾਣੀ ਬਣਾਉਣਾ ਹੋਊਗਾ ਆਪ ਵੀ, ਆ ਨਹੀਂ ਪਤਾ ਕਦੋਂ ਅੱਜ ਰੋਟੀ ਪਾਣੀ ਕਹਦੇ ਆ ਕੇ ਵੀ ਰੋਟੀ ਖਵਾ ਦੇ, ਫਿਰ ਜੇ ਮੈਂ ਨਾ ਹੋਈ ਘਰੇ ਫਿਰ ਤੈਨੂੰ ਪਤਾ ਹੀ ਹੈ ਕਿਹੜਾ ਭਲਾ ਮਾਨਸਾ ਬੁੜਬੁੜ ਕਰਨ ਲੱਗ ਜੂਗਾ। ਤੇ ਤੂੰ ਐਂ ਕਰ, ਆਹ ਜਿਹੜੇ ਮਾੜਾ ਮੋਟਾ ਲੈ ਇਹ ਸਮਾਨ ਦੇ ਕੇ, ਤੇ ਜਿਹੜਾ ਮਾੜਾ ਮੋਟਾ ਤੂੰ ਪੈਸੇ ਤੇ ਲਈ ਦੇਣਾਗਾ ਉਹ ਦੇ ਦੇ, ਆਪੇ ਲੈ ਲੂਗੀ ਕੱਪੜਾ ਲੀੜਾ।
ਚੱਲ ਫਿਰ ਜਿਵੇਂ ਤੂੰ ਕਹੇਂਗੀ ਆਪਾਂ ਉਵੇਂ ਕਰ ਲਾਂਗੇ। ਮੈਨੂੰ ਪਾਣੀ ਦਾ ਗਲਾਸ ਪਿਆ, ਫਿਰ ਮੈਂ ਵਗ ਜਾਣਾ।
ਪਾਣੀ ਲਿਆ ਕੇ। ਹਾਂ ਹਾਂ ਕੋਈ ਨਾ।
ਹਾਂ ਲੈ, ਤੂੰ ਤਾਂ ਭੈਣੇ ਮੇਰੇ ਨਾਲ ਜਾਂਦੀ ਨਹੀਂ, ਤੈਨੂੰ ਪਤਾ ਹੀ ਹੈ, ਠੀਕ ਹੈ। ਮੈਂ ਕਿਸੇ ਕੋਲ ਇਹ ਗੱਲ ਨਹੀਂ ਦੱਸਣਾ ਚਾਹੁੰਦਾ ਵੀ ਮੈਂ ਆਪਦੀ ਘਰ ਵਾਲੀ ਨੂੰ ਦੀ ਮੌਤ ਹੋ ਗਈ, ਠੀਕ ਹੈ। ਜੇ ਇਹ ਗੱਲ ਮੀਤ ਨੂੰ ਪਤਾ ਲੱਗ ਗਈ, ਉਹਦਾ ਮਨ ਖਰਾਬ ਹੋਊਗਾ। ਹੁਣ ਆਪਦੇ ਘਰੇ ਵਧੀਆ ਖੁਸ਼ੀ ਨਾਲ ਵਸਦੀ ਆ ਉਹ, ਵਧੀਆ ਆਪਦੇ ਘਰੇ ਰਹਿੰਦੀ ਹੈ, ਤਾਂ ਕਰਕੇ ਨਹੀਂ ਮੈਂ ਲੈ ਕੇ ਜਾਂਦਾ, ਜਿਹਦਾ ਮੇਰਾ ਵੀ ਬਥੇਰਾ ਕਰਦਾ। ਤੈਨੂੰ ਕੀ ਦੱਸਾਂ ਭੈਣੇ, ਜਿਹੜਾ ਮੇਰੇ ਨਾਲ ਚੀਜ਼ਾਂ ਵਰਤੀਆਂ। ਲੈ ਆ ਕੇ ਚੁੱਪ ਕਰ। ਤਕੜੀ ਆ ਮਾਸੀ?
ਹਾਂ ਭਾਈ ਤਕੜੀ ਐ। ਮਾਸੀ ਨੂੰ ਕੀ ਹੋਣਾ, ਗੋਲੀ ਵੱਜੀ ਐ ਮਾਸੀ ਦੇ।
ਹੋਰ ਮਾਸੀ, ਮੀਤ ਨਹੀਂ ਦਿੰਦੀ?
ਇੱਥੇ ਕਿਤੇ ਹੀ ਫਿਰਦੀ ਹੋਊਗੀ।
ਇੱਥੇ ਕਿਤੇ ਫਿਰਦੀ ਹੋਊਗੀ? ਇਹ ਕੀ ਗੱਲ ਆ ਮਾਸੀ?
ਹੋਰ ਗੱਲ ਨੂੰ ਤੈਨੂੰ ਸਮਾਰ ਕੇ ਸਮਝਾਵਾਂ? ਅੱਗੇ ਥੋੜੀ ਕਰੀਏ ਤੁਸੀਂ ਮੇਰੇ ਪੁੱਤ ਨਾਲ।
ਕਾਹਦੀ ਗੱਲ ਦਾ ਗੁੱਸਾ ਕਰੀ ਬੈਠੇ ਹੋ ਮਾਸੀ?
ਤੈਨੂੰ ਵੀ ਭਾਈ ਪਤਾ ਹੀ ਐ, ਮੁੱਕਰ ਜੇ ਨਾ ਤੂੰ।
ਕੋਈ ਗੱਲ ਤਾਂ ਦੱਸ ਦੇ ਮਾਸੀ ਸਾਫ਼-ਸਾਫ਼ ਮੈਨੂੰ, ਮੇਰੇ ਐਵੇਂ ਗੱਲਾਂ ਹੀ ਕੀ ਕਰੀ ਜਾਂਦੀ ਆ, ਤੂੰ ਖੁੱਲ੍ਹ ਕੇ ਗੱਲ ਦੱਸ ਮਾਸੀ ਮੈਨੂੰ, ਕੀ ਗੱਲ ਹੈ?
ਨਾ ਤੈਨੂੰ ਨਹੀਂ ਪਤਾ, ਜਦੋਂ ਮੇਰਾ ਪੁੱਤ 3.5 ਲੱਖ ਰੁਪਈਆ ਲੈ ਕੇ ਤੁਹਾਡੇ ਘਰੇ ਗਿਆ ਹੈ, ਤਾਂ ਤੁਸੀਂ ਉਹਨੂੰ ਮਾਰਨ ਦੀ ਸਕੀਮ ਬਣਾ ਲਈ। ਉਹ ਤਾਂ ਮੇਰੇ ਪੁੱਤ ਦੇ ਹੀ ਕਰਮ ਤੇਜ਼ ਸੀ ਜਿਹੜਾ ਉਹ ਬਚ ਗਿਆ।
ਮਾਸੀ ਮੇਰੀ ਗੱਲ ਸੁਣ, ਠੀਕ ਹੈ, ਤੇਰੇ ਪੁੱਤ 'ਚ ਸਾਨੂੰ ਮੈਨੂੰ ਮਾਰ ਤੇਰੇ ਪੁੱਤ 'ਚ ਮਾਰਨ ਦੀ ਸਾਡਾ ਕੋਈ ਕਸੂਰ ਨਹੀਂ, ਨਾ ਤਾਂ ਮੇਰਾ ਕੋਈ ਕਸੂਰ ਸੀ, ਨਾ ਮੇਰੀ ਭੈਣ ਦਾ ਕਸੂਰ ਸੀ।
ਤੇ ਫੇਰ ਭਾਈ ਹੋਰ ਤਾਂ ਜੇ ਤੁਹਾਡਾ ਕਸੂਰ ਨਹੀਂ ਸੀ, ਐਡੀ ਵੱਡੀ ਗੱਲ ਬਣੀ ਕਿਵੇਂ?
ਉਹ ਮਾਸੀ, ਜਿਹਦਾ ਕਸੂਰ ਸੀ, ਮੇਰੀ ਘਰ ਵਾਲੀ ਦਾ ਕਸੂਰ ਸੀ, ਉਹਨੂੰ ਉਸ ਦੇ ਕਰਮਾਂ ਦਾ ਫਲ ਮਿਲ ਗਿਆ, ਠੀਕ ਹੈ, ਉਹ ਤਾਂ ਉਹਨੂੰ ਬਿਮਾਰ ਹੋ ਗਈ।
ਫਿਰ ਉਹ ਮਾੜੀ ਮੋਟੀ ਬਿਮਾਰ ਹੋਈ ਹੋਊਗੀ, ਉਹਨੂੰ ਕੀ ਸਜ਼ਾ ਮਿਲੀ ਐ?
ਮਾਸੀ ਮੈਂ ਤੈਨੂੰ ਗੱਲ ਦੱਸਦਾ ਸਿੱਧੀ, ਠੀਕ ਹੈ, ਵਿਆਹ 'ਚ ਹੋ ਗਈ ਸੀ ਬਿਮਾਰ, ਉਸ ਤੋਂ ਬਾਅਦ ਉਹਨੂੰ ਹੋ ਗਿਆ ਰਾਤ ਨੂੰ ਅਟੈਕ, ਠੀਕ ਹੈ, ਉਹ ਤਾਂ ਮੁੱਕ ਗਈ। ਤੇ ਇਹ ਗੱਲ ਮੈਂ ਮੀਤ ਨੂੰ ਦੱਸਣਾ ਨਹੀਂ ਚਾਹੁੰਦਾ ਸੀ, ਠੀਕ ਹੈ, ਮੈਂ ਮੀਤ ਨੂੰ ਦੁਖੀ ਨਹੀਂ ਕਰਨਾ ਚਾਹੁੰਦਾ ਮਾਸੀ, ਠੀਕ ਹੈ, ਤਾਂ ਹੀ ਤਾਂ ਮੈਂ ਮੀਤ ਨੂੰ ਨਾਲ ਨਹੀਂ ਲੈ ਕੇ ਜਾਂਦਾ।
ਮੇਰੀ ਗੱਲ ਸੁਣ ਲੈ ਭਾਈ, ਇਹ ਸਭ ਝੂਠ ਆ। ਆਪਦੀ ਨੂੰ ਲੈ ਜਾ, ਮੈਂ ਨਹੀਂ ਵੇਖ ਉਹਨੂੰ ਰੱਖ ਕੇ ਰਾਜੀ, ਮੈਂ ਨਹੀਂ ਉਹਨੂੰ ਨੂੰਹ ਨੂੰ ਸਮਝਦੀ।
ਉਹ ਮਾਸੀ, ਤੂੰ ਤਾਂ ਨਾ ਐਂ ਕਰ, ਠੀਕ ਹੈ? ਪਹਿਲਾਂ ਤਾਂ ਉਹਦੀ ਭਰਜਾਈ ਉਹਦੇ ਨਾਲ ਬਥੇਰਾ ਕੁਛ ਕਰਦੀ ਰਹੀ ਹੈ, ਹੁਣ ਤੂੰ ਉਹਦੀ ਸੱਸ ਹੈ, ਠੀਕ ਹੈ? ਮਾਵਾਂ ਬਣ ਕੇ ਰਹਿ ਉਹਦੇ ਨਾਲ, ਕਿਉਂ ਉਹਨੂੰ ਦੁਖੀ ਕਰਦੀ ਹੈ ਮੇਰੀ ਭੈਣ ਨੂੰ, ਠੀਕ ਹੈ? ਉਹਨੇ ਤਾਂ ਅੱਗੇ ਪਹਿਲਾਂ ਬਥੇਰੇ ਦੁੱਖ ਝੱਲ ਲਏ, ਹੁਣ ਨਾ ਮਾਸੀ ਤੂੰ ਇਹ ਗੱਲ ਕਰ, ਹੁਣ ਤਾਂ ਉਹ ਇੱਥੇ ਹੀ ਰਹੂਗੀ ਤੇਰੀ ਨੂੰਹ ਬਣ ਕੇ।
ਮੇਰੀ ਗੱਲ ਸੁਣ ਭਾਈ, ਮੈਨੂੰ ਬਾਹਲੀਆਂ ਮੱਤਾਂ ਨਾ ਦੇ। ਮੈਨੂੰ ਪਤਾ ਹੀ ਹੈ ਵੀ ਮੈਂ ਉਹਦੇ ਨਾਲ ਕਿਵੇਂ ਰਹਿਣਾ, ਮੈਨੂੰ ਜਦੋਂ ਉਹ ਪਸੰਦ ਹੀ ਨਹੀਂ।
ਉਹ ਮਾਸੀ, ਮੈਂ ਤੇਰੇ ਮੂਹਰੇ ਡੂੜਾ ਹੱਥ ਬੰਨ੍ਹਦਾ, ਠੀਕ ਹੈ? ਇਹ ਨਾ ਇਹੋ ਜਿਹਾ ਨਾ ਪਾਪ ਕਰੋ ਮਾਸੀ ਬਣ ਕੇ, ਠੀਕ ਹੈ? ਉਹ ਇੱਥੇ ਹੀ ਰਹੂਗੀ, ਮੈਂ ਉਹਨੂੰ ਲੈ ਕੇ ਨਹੀਂ ਜਾਂਦਾ। ਜੇ ਉਹਨੂੰ ਇਹ ਗੱਲ ਦਾ ਪਤਾ ਲੱਗ ਗਿਆ, ਉਹ ਤਾਂ ਇਦੋਂ ਵੀ ਵੱਧ ਦੁਖੀ ਹੋਊਗੀ ਵੀ ਮੇਰੀ ਭਰਜਾਈ ਮੁੱਕ ਗਈ।
ਮੇਰੀ ਗੱਲ ਸੁਣ, ਦੁਖੀ ਹੋਵੇ ਚਾਹੇ ਨਾ ਹੋਵੇ, ਮੈਨੂੰ ਇਹ ਗੱਲ ਤਿੱਕਰ ਕੋਈ ਮਤਲਬ ਨਹੀਂ। ਜੇ ਮਿਲਣਾ ਤਾਂ ਭਾਈ ਜਾ ਕੇ ਨਾ ਉਧਰ ਪਸ਼ੂਆਂ ਵਾਲੇ ਛਤੜੇ 'ਚ ਜਾ ਕੇ ਮਿਲ ਲਾ ਆਪਦੀ ਭੈਣ ਨੂੰ।
ਮਾਸੀ ਬਣ ਕੇ ਤੂੰ ਐ ਨਾ ਕਰ, ਠੀਕ ਹੈ ਨਾ? ਜਿਨ੍ਹਾਂ ਦੀ ਸਜ਼ਾ ਜਿਹਨੇ ਕੋਈ ਕਰਿਆ ਸੀ, ਜਿਹਨੇ ਕੁਛ, ਉਹਨੂੰ ਉਹਦੀ ਸਜ਼ਾ ਮਿਲ ਗਈ, ਮੇਰੀ ਭੈਣ ਨੂੰ ਨਾ ਇਹ ਸਜ਼ਾ ਦੇ ਤੂੰ, ਠੀਕ ਹੈ? ਮਾਸੀ ਬਣ ਕੇ ਤੂੰ ਉਹਨੂੰ ਇੱਥੇ ਹੀ ਰਹੂ, ਤੇਰੀ ਸੇਵਾ ਕਰੂਗੀ, ਠੀਕ ਹੈ? ਜਿਹੋ ਜਿਹਾ ਕੁਛ ਕਹੇਂਗੀ ਤੂੰ, ਉਹੋ ਜਿਹਾ ਕੁਛ ਤੇਰੇ ਨਾਲ ਕਰਿਆ ਕਰਾਊਗੀ।
ਮੈਂ ਤਾਂ ਨਾ ਉਹਦੀ ਸੇਵਾ ਤੋਂ ਰੱਜੀ ਤੇ ਆਈ।
ਉਹ ਮਾਸੀ ਐ ਨਾ ਕਰ।
ਵੇਖ ਭਾਈ, ਮੈਂ ਤੇਰੇ ਨਾਲ ਬਾਹਲਾ ਬੋਲਣਾ ਨਹੀਂ ਚਾਹੁੰਦੀ। ਵੇਖ, ਮੇਰਾ ਬੀਪੀ ਨਾ ਤੂੰ ਵਧਾ। ਮਿਲਣਾ ਤਾਂ ਆਪਦੀ ਭੈਣ ਨੂੰ ਜਾ ਕੇ ਮਿਲ ਲਾ।
ਉਹ ਮਾਸੀ, ਮਿਲਣ ਦੀ ਤਾਂ ਕੋਈ ਗੱਲ ਨਹੀਂ।
ਜੇ ਤੂੰ ਉਹਨੂੰ ਭਾਈ ਨਾਲ ਲੈ ਜਾਂਦਾ ਨਾ, ਤਾਂ ਤੇਰੀ ਭੈਣ ਦਾ ਹੀ ਭਲਾ ਹੈ।
ਮਾਸੀ, ਮੈਂ ਨਾਲ ਤਾਂ ਵੇਖ ਲੈ ਕੇ ਨਹੀਂ ਆਉਂਦਾ, ਤੇਰੇ ਮੂਹਰੇ ਮਿੰਨਤ ਕਰਦਾ, ਠੀਕ ਹੈ, ਵੀ ਮੇਰੀ ਭੈਣ ਨੂੰ ਇਹ ਗੱਲ ਦਾ ਨਾ ਪਤਾ ਲੱਗੇ, ਤੇ ਮਾਸੀ ਬਣ ਕੇ ਮੈਂ ਨਾਲ ਤਾਂ ਲੈ ਕੇ ਨਹੀਂ ਜਾਂਦਾ। ਜੇ ਉਹਨੂੰ ਇਹ ਗੱਲ ਦਾ ਪਤਾ ਲੱਗ ਗਿਆ, ਉਹ ਤਾਂ ਅੱਗੇ ਬਥੇਰੀ ਦੁਖੀ ਹੈ, ਇਦੋਂ ਵੱਧ ਉਹ ਦੁੱਖ ਹੋਰ ਕੀ ਝੱਲੇ। ਮਾਸੀ ਬਣ ਕੇ ਮੈਂ ਚੱਲ ਉਹਨੂੰ ਮਿਲ ਲੈਣਾ ਤੇ ਗੱਲ ਕਰ, ਤੂੰ ਇਹ ਗੱਲ ਦੀ ਭਾਵਨਾ ਕੱਢੀ ਉਹਦੇ ਕੋਲੇ। ਮਾਸੀ ਬਣ ਕੇ ਤੇਰੇ ਮੂਹਰੇ ਮਿੰਨਤੀ ਹੈ।
ਵੇ ਮਾਸੀ ਕਿਹੜਾ ਰੋਜ਼ ਉਹਦੇ ਨਾਲ ਗੁਰਮਤੇ ਕਰਦੀ ਐ ਵੀ ਉਹਦੇ ਕੋਲੇ ਭਾਫ ਕੱਢੂਗੀ? ਮਾਸੀ ਤਾਂ ਉਹਨੂੰ ਬੁਲਾ ਕੇ ਨਹੀਂ ਰਾਜੀ, ਮੱਥੇ ਨਹੀਂ ਲੱਗ ਕੇ ਰਾਜੀ। ਮਾਸੀ ਕਿਹੜੇ ਵੇਲੇ ਦੱਸ ਦੂਗੀ ਉਹਨੂੰ?
ਬਸ ਮਾਸੀ, ਸਾਡੀ ਤਾਂ ਇਹੀ ਮਿਹਨਤ ਹੈ, ਤੇਰੇ ਮੂਹਰੇ ਮਿੰਨਤ ਹੈ ਮਾਸੀ ਬਣ ਕੇ, ਤੂੰ ਇਹ ਹੋਰ ਨਾ ਕੋਈ ਕਦਮ ਚੱਕ, ਮੇਰੀ ਭੈਣ ਨੂੰ ਦੁਖੀ ਨਾ ਕਰ ਬਸ। ਚੰਗਾ ਮਾਸੀ, ਮੈਂ ਆਪਦੀ ਭੈਣ ਨੂੰ ਮਿਲ ਲੈਣਾ, ਕਿੱਥੇ ਹੋਊਗੀ?
ਉਧਰ ਆ ਪਸ਼ੂਆਂ ਵਾਲੇ 'ਚ, ਇੱਧਰ ਅੱਗੇ ਨਹੀਂ ਵੇਖਣਾ।
ਲੈ ਮਾਸੀ, ਆ ਮੀਤ ਤੇ ਚੱਲ ਮੈਂ ਉਹਨੂੰ ਫੜਾ ਨਾ ਫਿਰ ਕੱਪੜੇ, ਤੈਨੂੰ ਤਾਂ ਕੀ ਫੜਾਵਾਂ ਫਿਰ ਮਾਸੀ, ਤੈਨੂੰ ਰੁਪਈਏ ਦੇ ਦੂੰਗਾ ਜੇ ਮੀਤ ਨੂੰ ਫੜਾ ਦੂੰਗਾ, ਜਿਹੋ ਜਿਹੇ ਕੋਈ ਦੋ ਕੱਪੜੇ ਜਿਹੇ ਜਿਹੇ ਕੋਈ ਘਰੇ ਤੁਹਾਡੇ ਬਣਦੇ ਆ, ਤਾਂ ਤੋਂ ਪਹਿਲਾਂ ਕੋਈ ਪ੍ਰੋਗਰਾਮ ਹੋਇਆ ਨਹੀਂ ਸੀ ਤੇ ਹੁਣ ਤੁਸੀਂ ਲੈ ਲਿਓ।
ਮੇਰੀ ਗੱਲ ਸੁਣ ਭਾਈ, ਤੇਰਾ ਤਾਂ ਨਾ 1 ਰੁਪਿਆ ਵੀ ਸਾਨੂੰ ਜ਼ਹਿਰ ਹੈ। ਆਪਦੀ ਭੈਣ ਨੂੰ ਕੱਖ ਦੇ ਲੱਖ ਦੇ, ਮੈਂ ਨਹੀਂ ਇਸ ਗੱਲ ਚ ਆਉਂਦੀ। ਮੇਰੀ ਤਾਂ ਇੰਨੀ ਲੀਰ ਵੀ ਨਾ ਖਰੀਦਿਓ, ਮੈਂ ਨਹੀਂ ਤੁਹਾਡੇ ਕੱਪੜੇ ਪਾਉਂਦੀ। ਬਥੇਰਾ ਕੁਛ ਆ ਰੱਬ ਦਾ ਦਿੱਤਾ ਮੇਰੇ ਕੋਲੇ।
ਉਹ ਮਾਸੀ, ਐ ਕਿਉਂ ਕਰਦੀ ਐ? ਚੱਲ ਕੋਈ ਗੱਲ ਨਹੀਂ, ਜੇ ਤੂੰ ਨਹੀਂ ਪੈਸੇ ਫੜਨੇ, ਮੈਂ ਮੀਤ ਨੂੰ ਫੜਾ ਦਿੰਦਾ ਤੇਰੀ ਨੂੰਹ ਨੂੰ, ਤੇ ਆਪੇ ਫੜ ਲਈ ਤੂੰ ਉਹ ਤੋਂ।
ਖਬਰਦਾਰ ਹੋ ਜਾ ਭਾਈ, ਮੇਰੀ ਨੂੰਹ ਨੂੰ ਕਹਿਣ ਦੀ ਲੋੜ ਨਹੀਂ। ਮੈਂ ਨਾ ਉਹਨੂੰ ਨੂੰਹ ਮੰਨਾਂ, ਨਾ ਉਹਨੂੰ ਕਹੀਂ ਵੀ ਮੇਰਾ ਕੱਪੜਾ ਨਹੀਂ ਲੈਣਾ।
ਮਾਸੀ, ਜਦੋਂ ਤੁਹਾਡੇ ਘਰੇ ਵਿਆਹ ਕੇ ਆਈ ਐ, ਤੁਹਾਡੀ ਨੂੰ ਹੀ ਵੱਜੂਗੀ, ਹੋਰ ਕਿਹਦੀ ਵੱਜੂਗੀ?
ਆਪਦੇ ਦੋ ਲਵੇ, ਤਿੰਨ ਲਵੇ।
ਮਾਸੀ ਬਣ ਕੇ ਤੂੰ ਐ ਕਿਉਂ ਕਰਦੀ ਐ? ਠੀਕ ਐ, ਜਦੋਂ ਤੈਨੂੰ ਮੈਂ ਮਿੰਨਤ ਕਰਦੀ, ਜੇ ਮੈਥੋਂ ਕੋਈ ਗਲਤੀ ਹੋਈ ਐ ਜਾਂ ਮੇਰੀ ਆਈ ਘਰੇ ਤੋਂ ਗਲਤੀ ਹੋਈ ਐ, ਤਾਂ ਇਹਦੇ ਪਿੱਛੇ ਸਾਨੂੰ ਸਜ਼ਾ ਨਾ ਦਿਓ ਭੈਣ ਭਾਈ ਨੂੰ।
ਤੁਹਾਡਾ ਸਾਰਾ ਟੱਬਰ ਹੀ ਇਹੋ ਜਿਹਾ ਹੈ, ਸਾਰਾ ਟੱਬਰ ਹੀ ਇਹੋ ਜਿਹਾ ਹੈ। ਉਹ ਆ ਤੜਕੇ ਤੋਂ ਉਹ ਦਿਮਾਗ ਖਾਂਦੀ ਆ, ਹੁਣ ਰਹਿੰਦਾ ਖੁੰਦਾ ਤੂੰ ਆ ਗਿਆ ਭਾਈ।
ਉਹ ਮਾਸੀ, ਸਾਡੇ ਨਾਲ ਪ੍ਰਮਾਤਮਾ ਨੇ ਬਥੇਰਾ ਕੁਛ ਕਰਤਾ, ਜਿਹਨੇ ਕੋਈ ਸਜ਼ਾ ਮਿਲਣੀ ਸੀ ਉਹਨੂੰ ਸਜ਼ਾ ਮਿਲ ਗਈ ਮਾਸੀ ਬਣ ਕੇ। ਹੁਣ ਤੂੰ ਐਡਾ ਕਦਮ ਨਾ ਚੱਕ, ਕੋਈ ਗੱਲ ਨਹੀਂ, ਮੈਂ ਉਹਦੀ ਭੈਣ ਨੂੰ ਮਿਲਣਾ ਮਾਸੀ।
ਜਾ ਮਿਲ ਲਾ ਭਾਈ ਜਾ ਕੇ। ਕਿੱਧਰੋਂ ਭੈਣ ਦਾ ਹੇਜ ਜਾਗ ਪਿਆ, ਹੁਣ ਭੈਣ ਨੂੰ ਮਿਲਣ ਆ ਗਿਆ। ਬਾਹਾਂ ਆਕੜ ਗਈਆਂ ਇਹਦੀਆਂ, ਨਾਲੇ ਇਹਦੀ ਭੈਣ ਦੀਆਂ। ਪਾਉਣੀ ਆ ਮੈਂ ਤੁਹਾਡੇ ਕੱਪੜੇ, ਤੁਹਾਡੇ ਕੱਪੜਿਆਂ ਤੇ ਬੈਠੀ ਆ, ਨਹੀਂ ਸਮਝਦੇ ਆ ਮੈਨੂੰ।
ਓਹੋ ਭੈਣੇ।
ਹਾਏ, ਵੀਰਾ ਆ ਗਿਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ।
ਹੋਰ ਕਿਵੇਂ, ਠੀਕ ਹੈ ਵੀਰੇ?
ਬਹਿ ਜਾ। ਤੇ ਤੂੰ ਇੱਧਰ ਪਸ਼ੂਆਂ ਦੇ ਪਾਸੇ ਬੈਠੀ ਹੈ?
ਅੱਛਾ, ਉਹ ਤਾਂ ਵੀਰੇ ਮੈਂ ਉਹੀ ਬਹਿ ਗਈ, ਉਹ ਨਾ ਮੱਝ ਸੂਣ ਵਾਲੀ ਸੀ ਤੇ ਮੰਮੀ ਕਹਿੰਦੀ ਉਹਦੀ ਨਿਗਾਹ ਰੱਖੀ, ਤੇ ਕਹਿੰਦੀ ਮੈਨੂੰ ਦੀਂਦਾ ਜਾਣੀ ਚੱਜ ਨਾਲ, ਹੁਣ ਆਪਾਂ ਨੂੰ ਪਤਾ ਹੀ ਉਮਰ ਵੱਡੀ ਹੋਈ ਪਈ ਆ।
ਨਾ ਮੈਨੂੰ ਦੱਸ ਗੱਲ, ਤੇਰੀ ਸੱਸ ਦਾ ਸੁਭਾਅ ਦਾ ਮੈਨੂੰ ਦੇਖ ਲੱਗ ਗਿਆ ਪਤਾ, ਠੀਕ ਹੈ, ਜਿਸ ਤਰ੍ਹਾਂ ਨਾਲ ਉਹ ਮੈਨੂੰ ਬੋਲਦੀ ਸੀ।
ਮੈਂ ਕਿਹਾ ਚੱਲ।
ਜੇ ਕੋਈ ਗੱਲਬਾਤ ਆ ਤਾਂ ਮੈਨੂੰ ਦੱਸ, ਠੀਕ ਹੈ। ਉਹ ਕਿਉਂ ਨਾ ਬੈਠੀ ਇੱਥੇ ਤੇਰੀ ਸੱਸ?
ਵੀਰੇ, ਮੈਂ ਦੱਸਣ ਤਾਂ ਲੱਗੀ ਸੀ, ਤੂੰ ਤਾਂ ਮੇਰੀ ਗੱਲ ਵਿੱਚੇ ਹੀ ਕੱਟਤੀ।
ਹਾਂ।
ਵੀ ਮੇਰੀ ਸੱਸ ਨੂੰ ਘੱਟ ਦੀਂਦਾ ਗਾ। ਮੈਂ ਕਿਹਾ ਕਈ ਵਾਰ ਉਹਦੀ ਨਿਗਾਹ ਨਾ ਪਵੇ ਜਾਂ ਸੌਂ ਜੇ ਹਨਾ, ਦਵਾਈਆਂ ਦਵੂਈਆਂ ਲੈਂਦੀ ਰਹਿੰਦੀ ਹੈ ਬੀਪੀ ਵੱਧ ਕੇ, ਤੇ ਤਾਂ ਕਰਕੇ ਮੈਂ ਕਿਹਾ ਚੱਲ ਮੰਮੀ ਮੈਂ ਬਹਿ ਜਾਂਦੀ ਹਾਂ, ਗਰਮੀ 'ਚ ਕਾਹਦੇ ਵਾਸਤੇ ਉਹਨੂੰ ਬਿਠਾਉਣਾ, ਬੁੜਾ ਸਰੀਰ ਆ ਵੀਰੇ, ਫਿਰ ਢਿੱਲੀ ਹੋ ਗਈ ਫਿਰ ਵੀ ਮੈਨੂੰ ਹੀ ਸਾਂਭਣੀ ਪਊਗੀ, ਤਾਂ ਕਰਕੇ ਮੈਂ ਆਪ ਹੀ ਬਹਿ ਗਈ ਇੱਥੇ।
ਉਹ ਭੈਣੇ, ਜੇ ਕੋਈ ਹੋਰ ਕੋਈ ਗੱਲ ਆ ਤਾਂ ਮੈਨੂੰ ਦੱਸ ਦੇ, ਇਹੋ ਜਿਹੀ ਕੋਈ ਗੱਲ ਆ ਤਾਂ ਮੈਨੂੰ ਦੱਸ ਦੇ ਹੁਣ ਸਹੀ ਸਹੀ ਗੱਲ। ਜੇ ਨਹੀਂ ਕੋਈ ਗੱਲ ਮੰਨਦੇ ਤਾਂ ਮੈਨੂੰ ਦੱਸ ਦੇ, ਕਿਤੇ ਪਹਿਲਾਂ ਨਹੀਂ ਤੇਰੀ ਭਰਜਾਈਆਂ ਇਹ ਗੱਲਾਂ ਕਰਦੇ ਹੁਣ ਇਹ।
ਨਾ ਨਾ ਵੀਰੇ। ਓਹੋ ਵੀਰੇ, ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੂੰ ਕਿਉਂ ਫਿਕਰ ਕਰੀ ਜਾਂਦਾ? ਮੈਂ ਦੱਸੀ ਤਾਂ ਜਾਂਦੀ ਆ ਤੈਨੂੰ, ਜੇ ਕੋਈ ਗੱਲ ਹੁੰਦੀ ਮੈਂ ਤੈਥੋਂ ਲੁਕੋ ਕੇ ਰੱਖਦੀ ਭਲਾ? ਉਹੀ ਤੂੰ ਉਹ ਕਰਨ ਲੱਗ ਜਾਂਦਾ ਫਿਕਰ ਜਾ।
ਉਹ ਨਹੀਂ ਪਤਾ ਹੀ ਨਹੀਂ ਹੁੰਦਾ ਪੁਰਾਣੀਆਂ ਬੁੜੀਆਂ ਦਾ, ਇਹ ਹਟਦੀਆਂ ਨਹੀਂ ਹੁੰਦੀਆਂ। ਫਿਰ ਜੇ ਕੋਈ ਗੱਲ ਹੋਈ ਤਾਂ ਆਪਾਂ ਉਸ ਹਿਸਾਬ ਨਾਲ ਸੁਧਾਰ ਦਾਂਗੇ, ਆਪਾਂ ਐਡੇ ਮਾੜੇ ਵੀ ਨਹੀਂ, ਹੁੰਬ ਹਵਾ ਕੇ ਰਿਸ਼ਤਾ ਲੈਤਾ ਸੀ ਇਹਨਾਂ ਨੇ।
ਓਹੋ ਵੀਰੇ, ਤੂੰ ਤਾਂ ਮੈਨੂੰ ਗੱਲਾਂ 'ਚ ਹੀ ਉਲਝਾਤਾ। ਭਾਬੀ ਉੱਥੇ ਮੰਮੀ ਕੋਲ ਬੈਠੀ ਆ, ਮੈਂ ਮਿਲਿਆ ਵਾਂ ਹੈ।
ਉਹ ਭੈਣੇ ਬਹਿ ਜਾ, ਮੈਂ ਨੀ ਇਕੱਲੀ ਆਇਆ, ਠੀਕ ਆ, ਤੈਨੂੰ ਪਤਾ ਹੀ ਹੈ ਤੇਰੀ ਭਰਜਾਈ ਦਾ ਸੁਭਾਅ ਦਾ।
ਹਾਏ, ਫਿਰ ਭਾਬੀ ਨੂੰ ਕਿਉਂ ਨਹੀਂ ਲੈ ਕੇ ਆਇਆ ਵੀਰੇ?
ਉਹ ਇੱਥੇ ਆ ਕੇ ਤੇਰੀ ਸੱਸ ਨਾਲ ਆਡੇ ਲਾ ਲੈਂਦੀ, ਤੈਨੂੰ ਪਤਾ ਹੀ ਆ ਤੇ ਪੰਗੇ ਦਾ। ਤੈਨੂੰ ਪਹਿਲਾਂ ਘਰੇ ਤਾਂ ਬਖਸ਼ ਦਿੰਦੀ ਸੀ, ਇੱਥੇ ਆ ਕੇ ਤੈਨੂੰ ਕਿੱਥੇ ਬਖਸ਼ੂਗੀ, ਐਵੇਂ ਤੇਰੀਆਂ ਚੁਗਲੀਆਂ ਕਰੀ ਜਾਂਦੀ, ਉਹਨੂੰ ਮੈਂ ਘਰੇ ਹੀ ਛੱਡਿਆ ਆ।
ਓਹੋ ਵੀਰੇ, ਭਾਬੀ ਨਾ ਜਿਵੇਂ ਮਰਜ਼ੀ ਹੈ, ਮੈਨੂੰ ਐਂ ਪਤਾ ਵੀ ਬਾਹਰ ਅੰਦਰ ਨਹੀਂ ਉਹ ਮੇਰੀ ਬੇਇੱਜ਼ਤੀ ਕਰਦੀ ਹੈਗੀ ਤੇ ਨਾ ਉਹ ਕਰਨ ਦੇਵੇ ਕਿਸੇ ਨੂੰ, ਆਪ ਚਾਹੇ ਮੇਰੇ ਚਾਰ ਛਿੱਤਰ ਹੀ ਲਾ ਲਿਆ, ਇੰਨੀ ਵੀ ਨਹੀਂ ਮਾੜੀ ਭਾਬੀ ਮੇਰੀ।
ਉਹ ਭੈਣੇ, ਤੂੰ ਤਾਂ ਸਾਰੀ ਉਮਰ ਉਹਦੇ ਵਿਸ਼ਵਾਸ ਕਰਦੀ ਹੈ, ਜਿਹੜੀ ਤੈਨੂੰ ਪਤੀ ਹੈ, ਹੁਣ ਮੈਨੂੰ ਤਾਂ ਪਤੀ ਹੈ, ਠੀਕ ਹੈ, ਮੈਂ ਉਹਦੇ ਨਾਲ ਸਾਰੀ ਉਮਰ ਕੱਟਦਾ, ਮੈਨੂੰ ਕਿਹੜਾ ਪਤਾ ਨਹੀਂ। ਕੋਈ ਗੱਲ ਨਹੀਂ, ਤੂੰ ਉਹਦੀ ਗੱਲ ਨਾ ਬਾਹਲੀ ਛੇੜਿਆ ਕਰ, ਕੋਈ ਗੱਲ ਨਹੀਂ। ਤੇ
ਉਹ ਤਾਂ ਠੀਕ ਹੈ ਵੀਰੇ, ਤੂੰ ਚੱਲ ਮੈਨੂੰ ਐਂ ਦੱਸ, ਭਾਬੀ ਨਹੀਂ ਆਈ ਉਹ ਤਾਂ ਚੱਲ ਕੋਈ ਨਹੀਂ, ਫੇਰ ਕਦੇ ਆ ਜੂਗੀ, ਜਾਂ ਮੈਨੂੰ ਤੂੰ ਲਈ ਜਾਏਗਾ ਹਨਾ, ਮੈਂ ਤੇਰੇ ਨਾਲ ਵਗ ਜੂੰਗੀ। ਤੇ ਵੀ ਉਹ ਠੀਕ ਤਾਂ ਸੀ ਭਾਬੀ?
ਉਹ ਭੈਣੇ, ਉਹ ਠੀਕ ਠਾਕ ਹੈ, ਸਾਰਾ ਕੁਝ ਵਧੀਆ, ਠੀਕ ਹੈ। ਆਪਣੇ ਘਰੇ ਲਿਆਉਣ ਦੀ ਗੱਲ, ਤੈਨੂੰ ਮੇਰੀ ਗੱਲ ਸੁਣ ਲੈ ਇੱਥੇ, ਠੀਕ ਹੈ, ਮੈਂ ਤੈਨੂੰ ਲੈ ਕੇ ਨਹੀਂ ਜਾਂਦਾ।
ਹਾਂ। ਹਾਏ ਦੇਖੀ, ਮੈਂ ਤਾਂ ਤਿਆਰ ਹੋਈ ਬੈਠੀ ਸੀ ਵੀਰੇ, ਨਵਾਂ ਸੂਟ ਪਾਇਆ ਸੀਗਾ, ਮੈਂ ਕਿਹਾ ਜਾਊਂਗੀ।
ਉਹ ਭੈਣੇ, ਤੂੰ ਆਦੇ ਘਰੇ ਵਧੀਆ ਖੁਸ਼, ਠੀਕ ਹੈ, ਵਧੀਆ ਖੁਸ਼ ਹੈ, ਪਸ਼ੂਆਂ 'ਚ ਬੈਠੀ ਹੈ, ਠੀਕ ਹੈ, ਇੱਥੇ ਪਸ਼ੂਆਂ ਦੀ ਰਾਖੀ ਬੈਠੀ ਹੈ, ਠੀਕ ਹੈ।
ਹਾਂ ਹਾਂ ਵੀਰੇ।
ਤੇ ਮੈਂ ਉੱਥੇ ਜਾ ਕੇ ਤੈਨੂੰ ਪਤਾ ਹੀ ਹੈ ਉਹਦਾ ਸੁਭਾਅ ਦਾ, ਉੱਥੇ ਤੇਰੇ ਨਾਲ ਫੇਰ ਆਡੇ ਲਾਈ ਜਾਊ ਵੀ, ਫਿਰ ਇਹ ਗੱਲ ਦਾ ਕੀ ਦਮ ਹੈ। ਇੱਥੇ ਵਧੀਆ ਆਦੇ ਘਰੇ ਰਹਿ ਤੂੰ। ਉੱਥੇ ਪਹਿਲਾਂ ਜੀ ਨਹੀਂ ਅੱਕਿਆ ਤੇਰਾ, ਰੋਜ਼ ਕਲੇਸ਼ ਕਰਦੀ ਸੀ, ਆਂਢ ਗੁਆਂਢ ਰੋਜ਼ ਇਕੱਠਾ ਕਰੀ ਰੱਖਦੀ ਸੀ, ਉਦੋਂ ਕੀ ਕੱਢੇਂਗੀ ਤੂੰ?
ਵੀਰੇ, ਪੇਕਿਆਂ ਤੋਂ ਕਿਹੜੀ ਕੁੜੀ ਦਾ ਜੀ ਅੱਕਦਾ ਹੁੰਦਾ? ਮੇਰਾ ਵੀ ਜੀ ਕਰਦਾ ਮੇਰੇ ਪੇਕੇ ਜਾਣ ਨੂੰ। ਨਾਲੇ ਰਹੀ ਗੱਲ ਦੂਜੀ ਵੀ ਤੂੰ ਕਹੀ ਜਾਂਦਾ ਗਾ ਵੀ ਤੇਰਾ ਜੀ ਨਹੀਂ ਅੱਕਿਆ, ਜੀ ਨਹੀਂ ਅੱਕਿਆ, ਐਂ ਨਾ ਗੱਲਾਂ ਕਰਿਆ ਕਰ। ਮੈਂ ਤਾਂ ਨਾ ਉੱਥੇ ਜਾ ਕੇ ਮੇਰਾ ਨਾਲੇ ਪਾਸਾ ਥੱਲੇ ਜਾਊ। ਤੇ ਨਾਲੇ ਸੱਚ ਮੈਂ ਤੈਨੂੰ ਐ ਕਹਿੰਦੀ ਸੀ, ਮੈਂ ਤਾਂ ਗੱਲ ਕਰਦੀ ਕਰਦੀ ਭੁੱਲ ਹੀ ਗਈ ਸੀ, ਬੰਟੂ ਨੇ ਨਾ 2-4 ਦਿਨ ਬਾਹਰ ਜਾਣਾ, ਤਾਂ ਮੈਂ ਕਹਿੰਦੀ ਸੀ ਚੱਲ ਮੇਰਾ ਇੱਥੇ ਜੀ ਨਹੀਂ ਲੱਗਣਾ ਉਹਦੇ ਬਿਨਾਂ, ਮੈਂ ਵੀ 4 ਦਿਨ ਲਾ ਆਉਂਦੀ ਉੱਥੇ।
ਉਹ ਕੋਈ ਨਾ ਭੈਣੇ, ਤੈਨੂੰ ਮੈਂ ਬਾਅਦ ਚ ਲੈ ਜਾਊਂਗਾ, ਕੋਈ ਗੱਲ ਨਹੀਂ, ਐਨੀ ਫਿਕਰ ਨਾ ਕਰ ਤੂੰ, ਠੀਕ ਹੈ? ਤੇਰੀ ਭਰਜਾਈ ਦੀ ਆਪੇ ਕੋਈ ਚੱਕਰ ਨਹੀਂ, ਉਹਦੇ ਨਾਲ ਲੜਨੀ ਆ ਤੈਨੂੰ ਕੋਈ ਨਾ, 5-10 ਦਿਨ ਠਹਿਰ ਕੇ ਲੈ ਜਾਊਂਗਾ ਤੈਨੂੰ ਦੁਬਾਰੇ, ਕੋਈ ਗੱਲ ਨਹੀਂ। ਤੂੰ ਹੁਣ ਮੇਰੇ ਆਖੇ ਵੀ ਲੱਗ। ਬਾਕੀ ਰਹਿੰਦਾ ਹੁੰਦਾ ਤੇਰਾ ਹਜੇ ਕੱਪੜਾ ਲੀੜਾ, ਠੀਕ ਆ, ਆਹ ਮੈਂ ਤੈਨੂੰ ਲਿਆਤਾ। ਬਾਕੀ ਜਿਹੜਾ ਤੇਰੇ ਕੋਈ ਸੱਸ ਦਾ ਕੁਝ ਬਣਦਾ 2 ਰੁਪਈਏ, ਉਹ ਮੈਂ ਤੈਨੂੰ ਦੇ ਜੂਆਂ, ਠੀਕ ਹੈ? ਤੂੰ ਆਪਦੇ ਸੱਸ ਨੂੰ ਰੁਪਈਏ ਆਪਾਂ ਦੇ ਦੀ ਉਹਨੂੰ। ਮੈਂ ਸੂਟ ਤਾਂ ਤੈਨੂੰ ਪਤਾ ਮੈਂ ਤੈਨੂੰ ਲਿਆਂਦਾ ਨਹੀਂ ਗਾ। ਜੇ ਤੇਰੀ ਭਰਜਾਈ ਨੂੰ ਲੈ ਜਾਂਦਾ, ਉਹਦਾ ਐ ਨਹੀਂ ਪਤਾ ਕੀ ਲਿਆਉਂਦੀ, ਫਿਰ ਇੱਥੇ ਆ ਕੇ ਤੇਰੇ ਨਾਲ ਕਲੇਸ਼ ਪਵਾਉਣ ਦੀ ਤੇਰੀ ਸੱਸ ਦਾ।
ਉਹ ਤਾਂ ਠੀਕ ਆ ਵੀਰੇ, ਇਹ ਲੀੜੇ ਕੱਪੜੇ ਕਾਹਦੇ ਵਾਸਤੇ ਹੁੰਦੇ ਆ?
ਇਹ ਭੈਣੇ ਦਿੰਦੇ ਹੁੰਦੇ, ਚੱਲ ਪਹਿਲੀ ਵਾਰ ਮੈਂ ਖਾਲੀ ਹੱਥ ਕੀ ਜਾਊਂਗਾ ਹੁਣ? ਭੈਣ ਕੋਲੇ ਆਇਆ ਸੀ ਆਪਦੀ ਕੋਲ, ਖਾਲੀ ਹੱਥ ਥੋੜੀ ਜਾਵਾਂਗੇ।
ਅੱਛਾ ਅੱਛਾ,
ਕੱਲ੍ਹ ਨੂੰ ਤੇਰੀ ਸੱਸ ਮਿਹਣੇ ਮਾਰੀ ਜਾਊਗੀ ਵੀ ਤੇਰਾ ਭਰਾ ਕੀ ਲਿਆ, ਠੀਕ ਹੈ? ਤਾਂ ਲਿਆ ਤਾਂ ਮੈਂ।
ਠੀਕ ਆ ਵੀਰੇ, ਉਹ ਤਾਂ ਚੱਲ। ਤੇ ਮੇਰੀ ਗੱਲ ਸੁਣ, ਤੈਨੂੰ ਕਿੰਨਾ ਕੁ ਚਿਰ ਹੋ ਗਿਆ ਸੀ ਆਏ ਨੂੰ, ਮੰਮੀ ਕੋਲ ਬੈਠੇ ਨੂੰ?
ਮੈਨੂੰ ਹੋ ਗਏ 15 ਕੁ ਮਿੰਟ।
ਹਾਏ, ਇੰਨਾ ਚਿਰ ਹੋ ਗਿਆ ਤੈਨੂੰ ਆਏ ਨੂੰ।
ਪਹਿਲਾਂ ਮੈਂ ਉੱਧਰ ਵਗ ਗਿਆ ਸੀ।
ਤੂੰ ਪਾਣੀ ਪੂਣੀ ਪੀਤਾ ਕਿ ਨਹੀਂ ਪੀਤਾ ਹੈਗਾ?
ਪੀਤਾ ਮੈਂ, ਕਰਨਾ ਵਾਲਾ ਸਾਰਾ ਕੁਝ ਪੀ ਕੇ ਆਇਆ, ਠੀਕ ਹੈ? ਪਾਣੀ ਵੀ ਪੀਆ।
ਕਿਰਨਾ ਵੱਲ ਪੀ ਕੇ ਆਇਆ, ਫਿਰ ਇੱਧਰ ਤਾਂ ਨਹੀਂ ਪੀਤਾ? ਮੈਂ ਚਾਹ ਬਣਾਉਣੀ ਹੈ ਤੇਰੇ ਵਾਸਤੇ।
ਉਹ ਨਹੀਂ ਭੈਣੇ, ਮੈਂ ਚਾਹ ਨਹੀਂ ਪੀਂਦਾ ਇੱਧਰ, ਠੀਕ ਹੈ? ਫੇਰ ਕਿਤੇ ਪੀ ਕੇ ਜਾਊਂਗਾ, ਜਦੋਂ ਤੈਨੂੰ ਦੁਬਾਰੇ ਲੈ ਕੇ ਗਿਆ ਉਹਦੇ ਨਾਲ ਚਾਹ ਪੀ ਕੇ ਜਾਊਂਗਾ, ਨਾਲੇ ਪਾਣੀ ਪੀ ਕੇ ਜਾਊਂਗਾ।
ਚੱਲ
ਗੱਲ ਕਰ, ਅੱਜ ਨਹੀਂ ਪੀ ਕੇ ਆਉਂਦਾ, ਅੱਜ ਤੈਨੂੰ ਪਤਾ ਮੈਨੂੰ ਖੇਤ ਕੰਮ ਹੈ ਤਿੰਨ ਚਾਰ, ਤੇ ਮੈਂ ਉਹ ਕੰਮ ਕਰ ਲਾਂ।
ਚੱਲ ਉਹ ਤਾਂ ਠੀਕ ਹੈ ਵੀਰੇ, ਰੋਟੀ ਟੁੱਕ ਨਾ ਸਾਰਾ ਕੁਝ ਤਿਆਰ ਹੀ ਪਿਆ, ਮੈਂ ਬਸ ਮਿੰਟ 'ਚ ਤੱਤੀਆਂ ਕਰ ਦਿੰਦੀ ਆ ਤੇ ਖਾ ਲੈਂਦਾ।
ਨਹੀਂ, ਮੈਂ ਫੇਰ ਕਿਤੇ ਖਾਊਂਗਾ। ਤੇ ਇੱਕ ਗੱਲ, ਚੱਲ ਤੂੰ ਇਹ ਸਾਰਾ ਕੁਝ ਛੱਡ, ਮੈਨੂੰ ਹੋਰ ਦੱਸ, ਪ੍ਰਾਹੁਣੇ ਦਾ ਸੁਭਾਅ ਕਿਵੇਂ?
ਲੈ ਦੇਖੀ ਵੀਰੇ, ਸਾਰਾ ਕੁਝ ਹੀ ਕਹੀ ਜਾਂਦਾ, ਫੇਰ ਕਿਤੇ ਫੇਰ ਕਿਤੇ। ਹਾਂ, ਉਹਦਾ ਸੁਭਾਅ ਤਾਂ ਵੀਰੇ ਬਾਹਲਾ ਵਧੀਆ। ਮੈਂ ਤਾਂ ਕਹਿੰਦੀ ਆ ਹਰ ਇੱਕ ਕੁੜੀ ਨੂੰ ਨਾ ਮੇਰੇ ਘਰ ਵਾਲੇ ਵਰਗਾ ਹੀ ਘਰ ਵਾਲਾ ਮਿਲੇ, ਕਿਉਂਕਿ ਬਾਹਲਾ ਚੰਗਾ ਗਾ।
ਚੱਲ ਵਧੀਆ, ਇਹ ਵੀ ਸੁਣ ਲਈ ਪਰਮਾਤਮਾ ਨੇ। ਚੱਲ ਤੇਰੇ ਘਰ ਵਾਲੇ ਦਾ ਸੁਭਾਅ ਵਧੀਆ।
ਹਾਂ ਵੀਰੇ, ਤੇ ਜਾਣਦੇ ਨਹੀਂ ਵੀਰੇ, ਮੇਰੀ ਗੱਲ ਸੁਣ, ਐਂ ਤਾਂ ਮੈਂ ਤੈਨੂੰ ਤੋਰਦੀ ਨਹੀਂ ਹੈਗੀ।
ਤੇ ਹੁਣ ਮੈਨੂੰ ਜਾਣ ਦੇ ਭੈਣੇ ਤੂੰ।
ਕਿਰਨਾ ਭੈਣ ਦੇ ਘਰੇ ਅੱਛਾ ਚਾਹ ਪੀ ਆਇਆ, ਰੋਟੀ ਖਾਇਆ, ਮੇਰੇ ਘਰੋਂ ਕੁਛ ਵੀ ਨਹੀਂ। ਆਪਾਂ ਉੱਧਰ ਬਹਿਨੇ ਆ, ਉੱਧਰ ਬਹਿ ਕੇ ਨਾ ਮੈਂ ਤੈਨੂੰ ਭਾਵੇਂ ਦੋ ਰੋਟੀਆਂ ਹੀ ਖਾ ਜਾ ਤੇ ਖਾ ਕੇ ਜਾ, ਠੀਕ ਹੈ? ਮੈਂ ਰੋਟੀ ਪਾ ਕੇ ਲਿਆਉਣੀ ਆ।
ਚੰਗਾ ਚੱਲ ਮੈਂ ਖਾ ਲੈਣਾ। ਗੱਲ ਕਰ, ਕਿਰਨਾ ਕੇ ਘਰੇ ਮੈਂ ਚਾਈ ਤੇ ਪਾਣੀ ਪੀਤਾ ਸੀ, ਚੱਲ ਰੋਟੀ ਤੇਰੇ ਘਰੇ ਖਾ ਜਾਣਾ। ਚੱਲ ਹੁਣ ਤੂੰ ਪਾਲੀ ਕਾਹਲੀ ਕਰਦੇ, ਮੈਨੂੰ ਦੋ ਰੋਟੀਆਂ ਪਾ ਦੇ ਹੁਣ ਤਾਂ ਮੈਂ ਖਾ ਕੇ ਮੈਂ ਜਾਣਾ ਫਿਰ।
ਆ ਜਾ ਫਿਰ, ਚੱਲ ਵੀਰੇ ਆ ਜਾ, ਉੱਧਰ ਹੀ ਪਾ ਦਿੰਦੀ ਆ ਰੋਟੀਆਂ, ਇੱਥੇ ਗਰਮੀ ਆ।
ਲੈ ਚੰਗਾ ਭੈਣੇ, ਠੀਕ ਹੈ, ਤੂੰ ਵਗ ਜਾ ਤੇ ਐਵੇਂ ਧੁੱਪੇ ਨਾ ਮੱਚ ਤੂੰ, ਮੇਰੀ ਬੱਸ ਆਉਂਦੀ ਹੋਊ, ਮੈਂ ਤਾਂ ਆਪੇ ਬੱਸ ਚੜ੍ਹ ਜੂਆਂ।
ਚੱਲ ਕੋਈ ਨਹੀਂ ਵੀਰੇ, ਫਿਰ ਨਾ ਆਪਦਾ ਧਿਆਨ ਨਾਲ ਜਾਈਂ, ਚੰਗਾ?
ਕੋਈ ਨਾ, ਬੇਸੰਸ ਰਹਿ, ਚੱਲ ਚੰਗਾ, ਠੀਕ ਹੈ? ਜੇ ਕੋਈ ਗੱਲਬਾਤ ਹੋਈ ਤਾਂ ਮੈਨੂੰ ਦੱਸ ਦਿਆ ਕਰ, ਠੀਕ ਹੈ?
ਚੰਗਾ ਵੀਰੇ, ਠੀਕ।
ਫੋਨ ਤੇ ਗੱਲ ਕਰਦਾ, ਬਾਕੀ ਮੈਂ ਆਪੇ ਗੇੜਾ ਸ਼ੇੜਾ ਮਾਰਦਿਆ ਕਰੂੰਗਾ, 5-10 ਦਿਨਾਂ ਤੋਂ ਗੇੜਾ ਮਾਰ ਲੂੰ ਆਪੇ, ਠੀਕ ਹੈ?
ਚੱਲ ਠੀਕ ਆ ਵੀਰੇ, ਚੰਗਾ ਵੀਰੇ।
ਚੰਗਾ, ਆ ਬਾਹਰ ਭੇੜ ਲਾ, ਬਾਹਰ ਨੂੰ ਨਾ ਖੁੱਲਾ ਰੱਖਿਆ ਕਰ।
ਹਾਂ ਹਾਂ, ਇਹ ਮੈਂ ਭੇਜ ਲੈਂਦੀ ਹਾਂ ਵੀਰੇ, ਕੋਈ ਨਹੀਂ, ਤੂੰ ਜਾ।
ਹਾਂ ਦੁਪਹਿਰੇ ਐਵੇਂ ਲੈ।
ਹਾਂ।
ਉਹ ਤੈਨੂੰ ਕੀ ਦੱਸਾਂ ਭੈਣੇ, ਠੀਕ ਹੈ, ਤੇਰੀ ਭਰਜਾਈ ਤਾਂ ਇਹ ਦੁਨੀਆ ਤੇ ਨਹੀਂ ਰਹੀ। ਉਹ ਤਾਂ ਜਿਹੇ ਜਿਹੇ ਉਹਦੇ ਕਰਮ ਕਰੇ ਸੀ ਮਾੜੇ, ਉਹ ਤਾਂ ਵਗ ਗਏ। ਗੱਲ ਕਰ, ਜੇ ਮੈਂ ਤੈਨੂੰ ਦੱਸਦਾ ਤੂੰ ਦੁਖੀ ਹੋਵੇਂਗੀ, ਐਵੇਂ ਐਵੇਂ ਆਪਦੇ ਮਨ ਤੇ ਲਾ ਲੇਂਗੀ ਗੱਲ ਦਿਲ ਤੇ, ਬਾਕੀ ਤੂੰ ਅੱਗੇ ਫਿਰ ਗੱਲ ਭੁੱਲਦੀ ਨਹੀਂ, ਐਵੇਂ ਬੋਝ ਜਿਹਾ ਪਾ ਕੇ ਬਹਿ ਜਾਏਂਗੀ, ਬਿਮਾਰ ਠਾਰ ਹੋ ਜਾਏਂਗੀ। ਜੇ ਤੂੰ ਬਿਮਾਰ ਹੋ ਗਈ, ਮੇਰਾ ਕੱਖ ਨਹੀਂ ਰਹਿਣਾ ਸਾਰੀ ਦੁਨੀਆ 'ਤੇ, ਠੀਕ ਹੈ? ਮੈਂ ਲੋਕਾਂ ਨੂੰ ਕੀ ਜਵਾਬ ਦੇਊਂਗਾ? ਠੀਕ ਹੈ, ਭੈਣ ਭਰਾ ਦਾ ਆਪਣਾ ਇੰਨਾ ਮੋਹ ਪਿਆਰ ਹੈ, ਇੰਨਾ ਪਿਆਰ ਕਰਦਾ ਮੈਂ ਤੈਨੂੰ, ਠੀਕ ਹੈ? ਕਰਕੇ ਭੈਣੇ ਮੈਨੂੰ ਮਾਫ ਕਰੀ, ਮੈਂ ਤੇਰੀ ਭਰਜਾਈ ਬਾਰੇ ਤੈਨੂੰ ਕੁਛ ਨਹੀਂ ਦੱਸਿਆ ਵੀ ਮੈਂ ਤਾਂ ਉਹਦਾ ਭੋਗ ਵੀ ਪਾਤਾ, ਠੀਕ ਹੈ? ਉਹ ਇਸ ਦੁਨੀਆ ਤੇ ਰਹੀ ਨਹੀਂ, ਮਾਫ ਕਰੀ ਭੈਣੇ, ਠੀਕ ਹੈ? ਮੈਂ ਤੇਰੀ ਭਰਜਾਈ ਬਾਰੇ ਤੈਨੂੰ ਕੁਛ ਨਹੀਂ ਦੱਸਿਆ।
ਪਾਣੀ ਪੂਣੀ ਪੀਣਾ ਸੀ ਮੰਮੀ?
ਕੋਈ ਨਾ, ਟੁੱਟੇ ਨਹੀਂ ਮੇਰੇ ਹੱਥ, ਮੈਂ ਪੀ ਲੂੰਗੀ। ਨਾਲੇ ਤੇਰਾ ਭਰਾ ਤਾਂ ਮਾਰ ਤੈਨੂੰ ਬੋਟਾ ਦੇ ਕੇ ਗਿਆ ਨਾ।
ਮੰਮੀ, ਵੀਰਾ ਬਸ ਹੁਣੇ ਗਿਆ ਗਾ, ਮੈਂ ਉੱਧਰੋਂ ਗੇਟ ਭੇੜ ਕੇ ਆਈ ਆ। ਤੇ ਨਾਲੇ ਨਾ ਵੀਰਾ ਮੇਰੇ ਵਾਸਤੇ ਕੱਪੜੇ ਲਿਆਇਆ ਸੀ ਤੇ ਤੁਹਾਡੇ ਕੱਪੜੇ ਲੀੜਿਆਂ ਦਾ ਵੀ ਉਹ ਨਾ ਪੈਸੇ ਦੇ ਗਏ ਆ, ਉਹ ਮੈਂ ਤੁਹਾਨੂੰ ਦਿੰਨੀ ਆ, ਅੰਦਰ ਉਹ ਲਿਫਾਫੇ 'ਚ ਹੀ ਆ।
ਵੀ ਇਹੋ ਜਿਹੇ ਕੱਪੜਿਆਂ ਨੂੰ ਤੇ ਪੈਸਿਆਂ ਨੂੰ ਮੈਂ ਠੁਕਰਾਉਣੀ ਐ? ਤੂੰ ਮੇਰੀ ਗੱਲ ਸੁਣ, ਬਾਲਾ ਰੰਗੜਾ ਹੈ ਤੇਰੇ ਭਰਾ 'ਚ, ਜਾਂਦਾ ਹੋਇਆ ਮਿਲ ਕੇ ਵੀ ਨਹੀਂ ਗਿਆ। ਉਹਨੂੰ ਇੰਨੀ ਅਕਲ ਨਹੀਂ ਵੀ ਘਰੇ ਵੱਡੇ ਬਜ਼ੁਰਗ ਨੂੰ ਮਿਲ ਕੇ ਜਾਂਦੇ ਹੁੰਦੇ ਐ।
ਮੰਮੀ, ਉਹ ਨਾ ਮੈਂ ਨਿਗਾਹ ਮਾਰ ਕੇ ਆਈ ਸੀ, ਤੁਹਾਡੀ ਅੱਖ ਜੀ ਲੱਗ ਗਈ ਸੀ, ਤਾਂ ਕਰਕੇ ਮੈਂ ਹੀ ਕਹਿਤਾ ਸੀ। ਮੈਂ ਵੀਰੇ ਚੱਲ ਕੋਈ ਨਹੀਂ, ਫਿਰ ਮੰਮੀ ਸੁੱਤੇ ਪਏ ਆ, ਕਾਹਦੇ ਵਾਸਤੇ ਉਠਾਉਣਾ।
ਅੱਛਾ, ਮੈਂ ਸਮਝ ਗਈ, ਭਰਾ ਨੂੰ ਪਹਿਲਾਂ ਹੀ ਟਾਲਤਾ ਵੀ ਮੰਮੀ ਨੂੰ ਕਾਹਨੂੰ ਛੇੜਦਾ ਐ। ਹੁਸ਼ਿਆਰ ਬਾਹਲੀ ਬਣਦੀ ਐ।
ਨਹੀਂ ਨਹੀਂ ਮੰਮੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਤੇ ਤੁਸੀਂ ਪਾਣੀ ਪੂਣੀ ਪੀਣਾ ਸੀ, ਮੈਨੂੰ ਦੱਸ ਦਿੰਦੇ, ਏਡੀ ਕੀ ਗੱਲ ਸੀ ਕਿ ਗਰਮੀ 'ਚ ਤੁਰੇ ਆਏ ਹੋ, ਹੈ ਪਹਿਲੇ ਹੀ ਤੁਸੀਂ ਢਿੱਲੇ ਹੋ।
ਕੋਈ ਨਾ, ਤੈਨੂੰ ਤਾਂ ਨਾ ਵੇਖ ਲੋੜ ਨਹੀਂ, ਮੈਂ ਢਿੱਲੀ ਹੋਵਾਂ ਭਾਵੇਂ ਦੀ ਤੰਦਰੁਸਤ ਹੋਵਾਂ, ਤੂੰ ਲੈਣਾ ਕੀ ਐ? ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਮੇਰੀ ਫਿਕਰ ਨਾ ਕਰ। ਜਦੋਂ ਮੈਂ ਤੈਨੂੰ ਆਪਦਾ ਕੰਮ ਕਹਿੰਦੀ ਨਹੀਂ, ਤੂੰ ਮੇਰਾ ਕਿਉਂ ਕਰਦੀ ਐ ਕੰਮ?
ਚਲੋ ਕੋਈ ਨਹੀਂ ਮੰਮੀ, ਨਹੀਂ ਕਰਦੀ। ਮੈਂ ਤਾਂ ਨਾ ਬਸ ਵੀਰੇ ਨੂੰ ਤੋਰ ਕੇ ਇੱਧਰ ਨੂੰ ਪਾਣੀ ਪੀਣ ਹੀ ਆਉਂਦੀ ਸੀ, ਪਾਣੀ ਪੀ ਕੇ ਫੇਰ ਉੱਧਰ ਛਤੜੇ ਵਾਲੀ ਬੈਣੀ ਆ, ਤੇਜ਼ ਹੀ ਲੱਗੇ ਸੀ ਮੈਨੂੰ।
ਅੱਛਾ, ਹੁਣ ਤੂੰ ਮੈਨੂੰ ਐਂ ਦੱਸਣ ਆਈ ਸੀ ਵੀ ਮੇਰਾ ਭਰਾ ਮੈਨੂੰ ਪੈਸੇ ਦੇ ਗਿਆ। ਕੀ ਉਹ 5000 ਰੁਪਇਆ ਦੇ ਕੇ ਗਿਆ ਹੋਊਗਾ? ਕੱਲਾ 5000 ਰੁਪਇਆ ਹੀ ਦੇ ਕੇ ਗਿਆ ਹੈ? ਅਸੀਂ ਤਾਂ ਕੁਛ ਮੰਗਿਆ ਵੀ ਨਹੀਂ।
ਨਹੀਂ ਨਹੀਂ ਮੰਮੀ, ਮੈਂ ਤੁਹਾਨੂੰ ਕਦੋਂ ਕਿਹਾ ਵੀ ਉਹ 5000 ਰੁਪਇਆ ਦੇ ਕੇ ਗਿਆ? ਮੈਂ ਤਾਂ ਸਿਰਫ ਤੁਹਾਨੂੰ ਇਹੀ ਕਿਹਾ ਵੀ ਤੁਹਾਡੇ ਵਾਸਤੇ ਉਹ ਲੀੜੇ ਕੱਪੜਿਆਂ ਨੂੰ ਪੈਸੇ ਦੇ ਕੇ ਗਿਆ ਤੇ ਨਾਲੇ ਨਾ ਵੀਰਾ ਤੁਹਾਡੇ ਵਾਸਤੇ ਚੂੜੀ ਲੈ ਕੇ ਆਇਆ ਸੀਗਾ ਤੇ ਉਹ ਵੀ ਉਹਦੇ ਲਿਫਾਫੇ ਦੇ ਵਿੱਚ ਹੀ ਹੈ, ਮੈਂ ਤੁਹਾਨੂੰ ਦੇ ਦਿੰਨੀ ਆ ਸੋਨੇ ਦੀ। ਉਹ ਕਹਿੰਦੇ ਵੀ ਉਦੋਂ ਪਾਈ ਨਹੀਂ ਗਈ ਹੈਗੀ, ਕਾਹਲੀ ਜਿਹੀ ਚ ਵਿਆਹ ਹੋ ਗਿਆ ਸੀ।
ਨਾ ਮੈਨੂੰ ਕੀ ਦੱਸਦੀ ਐ ਵੀ ਮੰਮੀ ਤੇਰੇ ਵਾਸਤੇ ਉਹ ਚੂੜੀ ਲੈ ਕੇ ਆਇਆ? ਨੀ ਤੇਰੇ ਪੇਕਿਆਂ 'ਚ ਤਾਂ ਇੰਨੀ ਪਹੁੰਚ ਨਹੀਂ ਵੀ ਮੇਰੇ ਪੁੱਤ ਨੂੰ ਨਾ ਕੜਾ ਨਾ ਛਾਪ।
ਮੰਮੀ ਜੀ, ਸਾਰਾ ਕੁਝ ਪਾਉਣਗੇ। ਵੀਰਾ ਕਹਿੰਦਾ ਸੀ ਨਾ ਸੰਧਾਰੇ ਤੇ ਦੇ ਕੇ ਜਾਊਂਗਾ ਸਾਰਾ ਕੁਝ, ਪਹਿਲਾ ਸੰਧਾਰਾ ਜਦੋਂ ਆਊਗਾ ਉਦੋਂ।
ਮੰਮੀ ਨੂੰ ਬੁੱਧੂ ਬਣਾਉਣੀ ਐ। ਨੀ ਤੇਰੇ ਪੇਕਿਆਂ ਦੀ ਤਾਂ ਇੰਨੀ ਔਕਾਤ ਨਹੀਂ, ਘੜੀ ਨਹੀਂ ਪਾਈ ਮੇਰੇ ਪੁੱਤ ਨੂੰ ਕਿ 1000 ਰੁਪਏ ਦੀ ਚੀਜ਼ ਐ।
ਮੰਮੀ ਜੀ, ਉਦੋਂ ਕਾਹਲੀ ਕਾਹਲੀ ਚ ਬਸ ਨਾ ਵਿੱਚ ਹੀ ਰਹਿ ਗਿਆ, ਇੱਕ ਭਾਬੀ ਢਿੱਲੇ ਹੋ ਗਏ ਸੀ ਤਾਂ ਕਰਕੇ ਉਲਝ ਗਏ ਬਸ।
ਨੀ ਗਰੀਬ ਤੋਂ ਗਰੀਬ ਵੀ ਵਧੀਆ ਕਰਦਾ ਹੈ, ਉਦੋਂ ਵੀ ਗਏ ਗੁਜਰੇ ਆ ਤੇਰੇ ਪੇਕੇ ਤਾਂ।
ਬਸ ਇੱਕ ਬੋਲਣ ਵਾਲੇ ਆ ਤੇ ਜਾਂ ਚੋਰੀਆਂ ਠੱਗੀਆਂ ਕਰਨ ਵਾਲੇ ਆ, ਕਿੰਨਾ ਮਰਜ਼ੀ ਕਰਵਾ ਲਓ ਉਹਨਾਂ ਤੋਂ।
ਚਲੋ ਚਲੋ ਕੋਈ ਨਹੀਂ ਮੰਮੀ ਜੀ, ਬੋਲ ਲਓ, ਕਹਿੰਦੇ ਤਾਂ ਹੁੰਦੇ ਆ ਤੁਹਾਡੀਆਂ ਜੁੱਤੀਆਂ ਮੇਰਾ ਸਿਰ, ਜਦੋਂ ਕਸੂਰਵਾਰ ਆ ਮੈਨੂੰ ਤਾਂ ਸੁਣਨੀਆਂ ਹੀ ਪੈਣਗੀਆਂ।
ਕਸੂਰਵਾਰ ਤਾਂ ਆਪੇ ਹੀ ਹੈ, ਜਦੋਂ ਮੁਫਤ ਦਾ ਮਿਲੇ ਉਦੋਂ ਐ ਗੱਫੇ ਦੇ ਗੱਫੇ ਸਿੱਟਦੇ ਹੋ, ਹੁਣ ਜਦੋਂ ਘਰੋਂ ਲਾਉਣਾ ਪੈਂਦਾ ਨਾ ਉਦੋਂ ਪਤਾ ਲੱਗਦਾ ਬੰਦੇ ਨੂੰ ਵੀ ਪੈਸੇ ਦੀ ਕੀ ਕਦਰ ਹੈ।
ਮੰਮੀ ਜੀ ਸਾਰਾ ਕੁਝ ਹੀ ਕਰਨਗੇ, ਕਿਉਂ ਤੁਸੀਂ ਉਹ ਕਰੀ ਜਾਂਦੇ ਹੋ? ਜੇ ਰੋਟੀ ਪਾਣੀ ਖਾਣਾ ਤਾਂ ਉਹ ਖਾ ਲਓ, ਤੇ ਨਹੀਂ ਬਸ ਫਿਰ ਮੈਂ ਤਾਂ ਪਾਣੀ ਪੀ ਕੇ ਉੱਧਰ ਪੈਣੀ ਆ।
ਨਹੀਂ ਕੋਈ ਨਾ, ਮੈਂ ਟੀਫਨ ਲਵਾ ਲੂੰਗੀ। ਮੰਮੀ ਨੂੰ ਕੀ ਕਹਿਣੀ ਐ ਵੀ ਮੈਂ ਰੋਟੀਆਂ ਪਕਾਈਆਂ ਵੀ ਤੂੰ ਉਹ ਖਾ, ਮੈਂ ਨਹੀਂ ਖਾਂਦੀ ਹੁੰਦੀ, ਮੈਨੂੰ ਕੀ ਤੋੜਾ।
ਮੰਮੀ ਮੈਂ ਇਹ ਕਹਿੰਦੀ ਸੀ ਵੀ ਮੈਂ ਰੋਟੀਆਂ ਚੁੱਲ੍ਹੇ ਤੇ ਹੀ ਪਕਾ ਲਈਆਂ ਸੀ, ਮੈਂ ਗੈਸ ਨਹੀਂ ਮਚਾਇਆ ਹੈਗਾ, ਤੇ ਵੀ ਉਹ ਵੱਧ ਪਈਆਂ ਹੀ ਨੇ ਗੀਆਂ, ਪਈਆਂ ਵੀ ਕੀ ਕਰਨਗੀਆਂ, ਚੱਲ ਤੁਹਾਡਾ ਢਿੱਡ ਭਰ ਜਾਂਦਾ, ਖਾ ਲਓ ਦੋ ਰੋਟੀਆਂ, ਐ ਗੁੱਸਾ ਨਾ ਕਰੋ।
ਨਹੀਂ ਨਹੀਂ, ਮੈਂ ਨਹੀਂ ਖਾਂਦੀ, ਕੀ ਪਤਾ ਮੈਨੂੰ ਕੁਛ ਜ਼ਹਿਰ ਪਾ ਕੇ ਦੇ ਦੇ, ਤੇਰਾ ਭਰਾ ਕੀ ਪਤਾ ਕੀ ਲਿਆਇਆ ਹੈ, ਗਿੱਟ ਮਿੱਟ ਕਰ ਲਈ ਅੰਦਰ ਦੋਨਾਂ ਭੈਣ ਭਰਾਵਾਂ ਨੇ। ਨਹੀਂ ਮੈਂ ਨਹੀਂ ਹੁਣ ਤੁਹਾਡੇ ਤੇ ਯਕੀਨ ਕਰਦੀ, ਨਾ ਤੇਰੇ ਖਾਨਦਾਨ ਤੇ।
ਮੰਮੀ ਜੀ ਮੇਰੀ ਭਰਜਾਈ ਦਾ ਸੁਭਾਅ ਚੱਲ ਜਿਵੇਂ ਮਰਜ਼ੀ ਸੀ, ਪਰ ਮੇਰਾ ਵੀਰਾ ਨਹੀਂ ਹੈਗਾ ਇਹ ਜਿਹਾ, ਉਹਦਾ ਸੁਭਾਅ ਤਾਂ ਨਾ ਬਾਹਲਾ ਹੀ ਨਰਮ ਆ।
ਤੂੰ ਮੇਰੀ ਗੱਲ ਸੁਣ, ਪਹਿਲਾਂ ਤਾਂ ਮੇਰਾ ਬਲੱਡ ਤੇਰੇ ਭਰਾ ਨੇ ਵਧਾਤਾ ਤੇ ਹੁਣ ਰਹਿੰਦਾ ਖੁੰਦਾ ਤੂੰ ਵਧਾਉਣੀ ਐ। ਤੂੰ ਆਪਦਾ ਨਾ ਮੇਰੇ ਨਜ਼ਰਾਂ ਤੋਂ ਪਰਾਂ ਹੋ ਜਾ ਤੇ ਆਪਦਾ ਜਾ ਕੇ ਪੈ ਜਾ, ਜਾ ਕੋਈ ਕੰਮ ਧੰਦਾ ਕਰ ਲਾ।
ਠੀਕ ਹੈ
ਅੱਬਲ ਤੂੰ ਆਪਦੇ ਭਰਾ ਦੇ ਨਾਲ ਜਾਂਦੀ, ਤੂੰ ਉਹਨੂੰ ਕਿਹਾ ਨਹੀਂ ਵੀ ਮੈਨੂੰ ਲੈ ਜਾ, ਮੇਰੀ ਤਾਂ ਇੱਥੇ ਕਦਰ ਨਹੀਂ।
ਮੰਮੀ ਜੀ, ਐ ਤਾਂ ਮੈਂ ਕਿਵੇਂ ਦੱਸ ਸਕਦੀ ਸੀ ਮੇਰੀ ਕਦਰ ਨਹੀਂ ਹੈਗੀ, ਪਰ ਮੈਂ ਐਂ ਜ਼ਰੂਰ ਕਿਹਾ ਸੀ, ਮੈਂ ਕਿਹਾ ਵੀਰੇ ਮੈਨੂੰ ਲੈ ਜਾ, ਪਤਾ ਨਹੀਂ ਕਿਉਂ ਵੀਰਾ ਮੈਨੂੰ ਲੈ ਕੇ ਨਹੀਂ ਗਿਆ ਹੈਗਾ, ਮੈਂ ਕਿਹਾ ਸੀ ਵੀਰੇ ਮੈਨੂੰ ਲੈ ਜਾ। ਚਲੋ ਕੋਈ ਨਹੀਂ ਮੰਮੀ, ਮੈਂ ਉੱਧਰ ਜਾ ਕੇ ਬਹਿਨੀ ਆ ਫਿਰ, ਚੰਗਾ ਪਾਣੀ ਪੀ ਕੇ।
ਮੇਰੇ ਦਿਮਾਗ ਚੋਂ ਕਿਉਂ ਗੱਲ ਨਿਕਲ ਗਈ ਸਮਾਂ ਦੀ, ਮੈਂ ਤਾਂ ਸਮਾਂ ਦੀ ਇਹਨੂੰ ਕਹਿੰਦੀ ਵੀ ਤੈਨੂੰ ਲੈ ਕੇ ਵੀ ਕਿਹੜੇ ਮੂੰਹ ਨਾਲ ਜਾਵੇ, ਹੈਂ ਵੀ ਘਰੇ ਤਾਂ ਤੁਹਾਡੇ ਮਰਗਤ ਹੋ ਗਈ, ਤੇਰੀ ਭਰਜਾਈ ਮਰ ਗਈ ਜਿਹੜੇ ਮੇਰੇ ਪੁੱਤ ਦੇ ਪੈਸੇ ਦਬਦੀ ਸੀ। ਸਮਾਂ ਦੀ ਪਤਾ ਲੱਗਦਾ ਇਹਨੂੰ। ਚੱਲ ਕੋਈ ਨਾ, ਮੌਕੇ ਤਾਂ ਫੇਰ ਵੀ ਆਉਣਗੇ, ਫੇਰ ਦੱਸ। ਲੈ ਫੋਨ ਕਰਦੀ ਆ, ਟੀਫਨ ਮੰਗਾਉਣੀ ਐ ਰੋਟੀ ਵਾਲਾ।